ਨਹੀਂ ਜਾਣਾ।
ਮੈਂ ਨਾ ਕੋ ਬੜਾ ਵਧੀਆ ਰੂਮ ਆ, ਵਧੀਆ ਰੂਮ ਚ ਰਹੇਗਾ।
ਉਹ ਨਹੀਂ ਜਾਣਾ ਕਿਤੇ, ਹੋਰ ਕੇ ਜਾਣਾ ਫਿਰ ਉੱਥੇ?
ਇਹਨੇ ਉਸੇ ਵੇਲੇ ਪੈ ਜਾਣਾ।
ਨਹੀਂ, ਗੱਡੀ ਨਹੀਂ ਜਾਣਾ। ਉਹ ਨਹੀਂ ਜਾਣਾ ਵੀਰ ਮੇਰਾ।
ਆ ਵੀਰ ਦਾ ਸਮਾਨ ਡਿੱਗੀ ਰੱਖ ਦੋ, ਆ ਵੀਰ ਦਾ ਸਮਾਨ ਡਿੱਗੀ ਰੱਖ ਦੋ ਯਾਰ।
ਇੱਥੇ ਬੈਠ।
ਡਿੱਗੀ ਰੱਖ ਜਾਂਦਾ ਲਾ।
ਹੂੰ। ਕਿੱਥੇ ਆ?
ਆਵੇ ਲੰਗਰ ਵਾਲੇ, ਆਵੇ ਬੈਠੇ, ਆਵੇ ਲੰਗਰ ਵਾਲੇ,
ਆਵੇ। ਲੰਗਰ ਹਾਲ।
ਆਵੇ ਸਾਹਮਣੇ, ਆਵੇ ਪਿੱਪਲ ਦੋਲੇ।
ਅੱਛਾ ਅੱਛਾ, ਇੱਥੇ ਇੱਥੇ ਹੀ ਪਿਆ ਵਾ। ਠੀਕ ਠੀਕ ਆ। ਆਜੋ ਵੀਰ ਜੀ। ਚ- ਚੱਪਲ ਲੈ ਜੀਏ ਕਿ ਰਹਿਣ?
ਨਹੀਂ, ਆਵੇ ਲੰਗਰ ਵਾਲੀ, ਲੰਗਰ ਵਾਲੀ।
ਹਾਂ।
ਗੁਰਦੁਆਰਾ ਵੱਖਰਾ ਵੱਖਰਾ ਨਾ।
ਅੱਛਾ ਅੱਛਾ ਜੀ।
ਹਾਂਜੀ, ਇਹ ਲੰਗਰ ਹਾਲ ਜਿੱਥੇ ਇਹ ਹਫ਼ਤਾ ਹੋ ਗਿਆ ਨਾ
ਇਹ ਕ- ਕਦੋਂ ਕੁ ਦਾ ਆਇਆ ਵੀਰ ਇੱਥੇ?
ਆਏ ਤੇਰੇ ਯਾਰ ਬੇਲੀ ਆ ਮਿਲਣ। ਆ ਤੇਰੇ ਵੀਰ ਆ, ਉੱਥੋਂ ਆਏ ਆ ਮਿਲਣ ਬਾਬਾ ਜੀ ਹੁਣੀ।
ਹੋਰ ਵੀਰੇ, ਕੀ ਹਾਲ ਆ?
ਆਂਦੇ ਤੇਰੀ ਮੰਮੀ ਕੋਲ ਲੈ ਕੇ ਜਾਣੇ ਤੈਨੂੰ। ਆਂਦੇ ਮੰਮੀ ਤੈਨੂੰ ਕੋ- ਆਏ, ਮੰਮੀ ਕੋ ਆਏ ਤੇਰੇ।
ਨਹੀਂ,
ਆਇਆ।
ਹੋਰ ਭਾਈ, ਸਤਿ ਸ਼੍ਰੀ ਅਕਾਲ।
ਅਸੀਂ ਜਾਣਦੇ ਨਹੀਂ ਵੀਰ ਮੇਰੇ ਤੁਹਾਨੂੰ।
ਨਹੀਂ ਜਾਣਦੇ, ਹੱਥ ਤੇ ਮਿਲਾ ਲਓ।
ਸਾਈਕਲ ਵਾਲੇ ਲੱਭਦੇ ਆ।
ਕੀ ਨਾਂ ਤੁਹਾਡਾ?
ਬਖਤਾਵਰ, ਬਖਤਾਵਰ ਸਿੰਘ।
ਹਾਂਜੀ।
ਅਸੀਂ ਜਾਣਾ ਨਹੀਂ ਕਿਤੇ, ਅਸੀਂ ਸਵੇਰੇ ਆਪਣੇ ਆਪ ਚਲੇ ਜਾਣਾ ਇੱਥੋਂ ਬਸ।
ਅੱਛਾ ਅੱਛਾ।
ਸਾਨੂੰ ਹੁਕਮ ਹੈ ਸਵੇਰੇ ਜਾਣ ਦਾ। ਅਸੀਂ ਜਾਣਾ ਸੀ ਤਾਂ ਸਾਨੂੰ ਤੇ ਇਹਨਾਂ ਨੇ ਰੋਕਿਆ ਸੀ ਆ ਵੀਰ ਇਹਨਾਂ ਨੇ।
ਨਹੀਂ, ਮੈਂ ਹੀ ਰੋਕਿਆ, ਮੈਂ ਕਿਹਾ ਜਾਈ ਨਾ ਕਿਤੇ, ਤੂੰ ਸਾਡਾ ਭਰਾ ਵਾ, ਤੂੰ ਕਿਤੇ ਨਹੀਂ ਜਾਣਾ।
ਉਹ ਬੀਬੀ ਬੈਠੀ ਆ। ਅਸੀਂ ਹਫ਼ਤਾ ਪਹਿਲਾਂ ਤਿਆਰੀ ਸੀ ਜਾਣ ਦੀ ਵੀਰ ਮੇਰਿਆ, ਸਾਨੂੰ ਲੱਭਣ ਡੇ ਨੇ ਉੱਥੇ।
ਅੱਛਾ ਜੀ। ਨਾਂ ਕੀ ਹੈ ਤੁਹਾਡਾ?
ਬਖਤਾਵਰ ਸਿੰਘ।
ਬਖਤਾਵਰ ਸਿੰਘ। ਪਿੰਡ ਕਿਹੜਾ?
ਸੈਂਸਰ ਬੜਾ।
ਸੈਂਸਰਾ ਵਾ। ਸੈਂਸਰਾ ਇਹ ਕਿੱਥੇ ਪੈਂਦਾ?
ਹਾਂ, ਗੁਰੂ ਕੇ ਗੁਰੂ ਕੇ ਬਾਗ ਲੱਗੇ।
ਗੁਰੂ ਕੇ ਬਾਗ ਲਾਗੇ ਮੇਰੇ ਹਿਸਾਬ ਨਾਲ ਉੱਥੇ ਆ ਬਾਬਾ ਆਪਣਾ ਪਿੰਡ।
ਸੈਂਸਰਾ ਸੁਣਿਆ ਵਾ ਮੈਂ।
ਭਾਈ ਜਿਹੜਾ ਇਹ ਆਪਣੇ ਕੁੱਕੜਾਂ ਸੁਣਿਆ ਨਾ,
ਗੁਰੂ ਕੇ ਬਾਗ ਨਹੀਂ ਜਿਹੜਾ ਉਹਦੇ ਲੱਗੇ।
ਹਾਂਜੀ।
ਕੁੱਕੜਾਂ ਕੁੱਕੜਾਂ ਤੋਂ ਜਦੋਂ ਜਾਂਦੇ ਆਪਾਂ ਫਤਿਹਗੜ੍ਹ ਰੋਡ ਤੇ,
ਅੱਛਾ, ਕੁੱਕੜ ਵਾਲਾ। ਹਾਂਜੀ, ਕੁੱਕੜ ਵਾਲਾ। ਓਕੇ ਓਕੇ, ਠੀਕ ਠੀਕ ਆ।
ਉੱਥੇ ਉੱਥੇ ਬਾਬਾ ਉੱਥੇ ਹੀ ਆ।
ਉਧਰ ਲਿਆਉਂਦਾ ਰਸਤਿਆਂ
ਆ ਆ ਬੰਦ ਕਰ ਦਿਓ ਵੀਰ ਮੇਰਾ, ਆ ਬੰਦ ਕਰ।
ਠੀਕ ਆ, ਕੁੱਕੜ ਵਾਲਿਆ ਜਿਹੜਾ ਨਾਕੇ ਏਅਰਪੋਰਟ ਨਾਕੇ।
ਉਹ ਰੋਡ ਤੇ ਆਪਾਂ ਜਾਂਦੇ ਆ ਫਤਿਹਗੜ੍ਹ ਨੂੰ, ਉਹ ਰੋਡ ਤੇ ਸੈਂਸਰ ਆਉਂਦਾ ਵਾ।
ਹਾਂਜੀ।
ਸਹਿਸਰਾ।
ਇਹ ਇੱਥੇ ਤੁਹਾਡੇ ਲਾਗੇ ਕਿੰਨੇ ਕੁ ਦਿਨਾਂ ਤੋਂ ਵੀਰੇ?
ਅਸੀਂ ਮਹੀਨਾ, ਸਾਨੂੰ ਮਹੀਨਾ ਹੋ ਗਿਆ ਇੱਥੇ।
ਇਹ ਬਹੁਤ ਦਿਨਾਂ ਦਾ ਵਾ, ਇਹ ਅੱਜ ਮੇਰੇ ਨਾਲ ਅੱਠ ਦਿਨ ਤੋਂ ਹੈਗਾ ਇੱਥੇ,
ਸਾਡਾ ਸਾਈਕਲ ਚੋਰੀ ਕੀਤਾ ਜੀ।
ਹਾਂ।
ਅੱਠ ਤੋਂ ਦਸ ਦਿਨ।
ਇੱਕ ਮਿੰਟ, ਚਲੋ ਤੁਸੀਂ ਚੁੱਪ ਕਰ ਜਾਓ ਵੀਰ ਮੇਰੇ, ਚੁੱਪ ਕਰ ਜਾਓ ਤੁਸੀਂ, ਤੁਸੀਂ ਚੁੱਪ ਕਰੋ ਸਾਰੇ।
ਆ ਪ੍ਰਸ਼ਾਦਾ ਪਾਣੀ ਦੇ ਆ, ਸੇਵਾ ਕਰਦਾ ਰਹਿੰਦਾ ਵਾ, ਇੱਥੇ ਸੇਵਾ ਕਰਦਾ ਵਾ।
ਅੱਛਾ ਜੀ।
ਆ ਗੁਰੂ ਘਰ ਦੀ ਸੇਵਾ ਤੋਂ ਵੀ ਕਦੀ ਵਾਂਝਾ ਨਹੀਂ ਰਿਹਾ ਵਿਚਾਰਾ। ਤੇ
ਪਤਾ ਗੱਲ ਕੀ ਹੋਈ? ਗੱਲ ਤੁਸੀਂ ਚੁੱਪ ਕਰੋ ਵੀਰ ਮੇਰੇ।
ਠੀਕ ਹੈ ਜੀ।
ਅਸੀਂ ਆਏ ਸੀ ਇੱਥੇ ਆਪਣੀ ਮੰਮੀ ਵਾਸਤੇ,
ਮੰਮੀ ਵਾਸਤੇ।
ਮੰਮੀ ਨੂੰ ਲੈਣ ਵਾਸਤੇ।
ਮੰਮੀ ਨੂੰ ਲੈਣ ਲਈ ਆਏ।
ਤੇ ਮੰਮੀ ਨੂੰ ਉਹ ਜਗਤਾਰ ਸਿੰਘ ਇੱਥੇ, ਉਹਦਾ ਚਾਚਾ ਮੰਮੀ ਦਾ, ਉਹ ਸਾਡਾ ਸਾਈਕਲ ਚੁੱਕ ਲਿਆ ਮੜੀਆਂ ਤੋਂ।
ਅੱਛਾ ਜੀ।
ਅਹ ਵੀਰ, ਫੋਟੋ ਨਹੀਂ ਆਉਣੀ ਚਾਹੀਦੀ ਕੋਈ।
ਨਹੀਂ ਆਉਂਦੀ, ਨਹੀਂ ਆਉਂਦੀ।
ਨੈਟ ਚੱਲਣ ਦੇ ਚਾਰ ਰੁਪਏ ਸਾਡੇ ਚੱਲਣ ਦੇ ਨੇ ਵੀਰ ਮੇਰੇ, ਚੱਲਣ ਦੇ ਨੇ।
ਹਾਂਜੀ।
ਲੱਗੀ ਆ ਪੁਲਿਸ ਚਾਰ ਰੁਪਏ ਘੁੰਮਣ ਡਈ ਆ।
ਤੇ ਆਹ ਕੀ ਰੱਖਿਆ ਜੀ?
ਇਹ ਅਗਰਬੱਤੀ ਆ
ਅਗਰਬੱਤੀ ਆ। ਤੇ ਪ੍ਰਸ਼ਾਦਾ ਪਾਣੀ ਵੀਰ ਜੀ ਕਿੱਥੇ?
ਮੱਛਰਾਂ ਦੀ।
ਆ ਆਪਣੇ ਆਪਾਂ ਛਕਾਉਂਦੇ ਆ, ਆ ਬੀਬੀ ਛਕਾਉਂਦੀ ਆ, ਸਾਡੀ ਚਾਚੀ ਆ,
ਆ ਆ ਭੈਣਾਂ
ਪ੍ਰਸ਼ਾਦਾ ਤੇ ਮਹਾਰਾਜ ਦਾ ਪ੍ਰਸ਼ਾਦੇ ਵਾਲਾ ਕੌਣ ਜੀ?
ਆਪਣਾ ਆ ਆ ਘਰ ਆਪਣਾ ਲੱਗਾ ਹੀ।
ਅੱਛਾ ਜੀ।
ਅਸੀਂ ਸਵੇਰੇ ਜਾਣਾ ਸੀ, ਆ ਤੂੜੀ ਤਾੜੀ ਲਾਉਣੀ ਸੀ ਇਹਨਾਂ ਦੀ, ਇਸ ਕਰਕੇ ਚੱਲ ਗਏ।
ਪ੍ਰਸ਼ਾਦਾ ਤੇ
ਅੱਛਾ ਜੀ।
ਅਸੀਂ ਸਵੇਰੇ ਤਿਆਰੀ ਸੀ, ਇੱਕ ਪੈਸਾ ਨਹੀਂ ਸੀ ਕੋਈ। ਤੁਹਾਨੂੰ ਪਤਾ ਪੈਸਾ ਤੋਂ ਬਿਨਾਂ ਕਿੱਥੇ ਜਾਣਾ।
ਦੋ ਤਿੰਨ ਟਾਈਮ ਪ੍ਰਸ਼ਾਦਾ।
ਹਾਂਜੀ। ਤੇ ਕੀ ਨਾਮ ਤੁਹਾਡੇ ਫਾਦਰ ਸਾਹਿਬ ਦਾ, ਕੀ ਨਾਮ ਆ?
ਤਾਈ ਇੱਕ ਮਿੰਟ ਮੈਂ ਗੱਲ ਕਰ ਲੈਂਦਾ ਬੋਲਣਾ ਕੋਈ ਗੱਲ।
ਡੀਐਸਪੀ ਕਰਮ ਸਿੰਘ, ਉਹ ਸਾੜਤਾ ਹੈ।
ਅੱਛਾ, ਡੀਐਸਪੀ ਕਰਮ ਸਿੰਘ।
ਕਰਮ ਸਿੰਘ ਉਹ ਸਾੜਤਾ ਹੈ ਬਾਦਲ ਦੇ, ਅੱਗ ਲਾਤੀ ਜਿੰਦੇ ਨੇ।
ਡੈਡ ਤੁਹਾਡੇ ਫਾਦਰ ਸਾਹਿਬ ਨੂੰ।
ਹਾਂਜੀ।
ਲੈ ਲੈ, ਆ ਆ ਛਕ ਲਓ, ਆ ਆ ਬੱਤਾ ਪੀ ਲਓ, ਪੀ ਲਓ ਥੋੜਾ ਜਿਹਾ, ਥੋੜਾ ਜਿਹਾ ਪ੍ਰਸ਼ਾਦਾ ਛਕਿਆ ਹੁਣ।
ਫਿਰ ਮੇਰੇ ਮੂਵੀ ਨਾ ਬਣਾ, ਕੋਈ ਫਾਇਦਾ ਨਹੀਂ ਮੂਵੀ ਬਣਾਉਣ ਦਾ। ਨਹੀਂ ਬੱਤਾ ਨਹੀਂ ਨਹੀਂ ਨਹੀਂ। ਹਾਂਜੀ।
ਇਹ ਵੀ ਜੀ ਪਿੰਡ ਕਿਹੜਾ ਏ?
ਇਹ ਪੰਡੋਰੀ ਵੜੈਚ ਹੈ।
ਅੱਛਾ, ਪੰਡੋਰੀ ਵੜੈਚ।
ਹਾਂ।
ਤੇ ਸਾਡਾ ਸਾਈਕਲ ਚੁੱਕਿਆ ਮਹੀਨਾ ਹੋ ਗਿਆ ਵਾ, ਸਾਈਕਲ ਨਹੀਂ ਦਿੰਦਾ ਉਹ।
ਕੌਣ ਨਹੀਂ ਦਿੰਦਾ?
ਜਗਤਾਰ ਹੈ, ਉਹਦਾ ਚਾਚਾ ਹੈ, ਮੰਮੀ ਮੰਮੀ ਦਾ ਚਾਚਾ।
ਅੱਛਾ, ਜਗਤਾਰ
ਉਹਦਾ ਘਰ ਅਸੀਂ ਨਹੀਂ ਜਾਂਦੇ, ਇੱਧਰ ਆਸ ਗਲੀ ਦੇ ਘਰ ਵਾ।
ਸੈਂਸਰ ਆ। ਕੋਈ ਮੋਬਾਈਲ ਨੰਬਰ ਕੋਈ ਇੱਕ ਪਰਿਵਾਰ ਦਾ ਹੈਗਾ ਤੁਹਾਡੇ ਕੋਲ?
ਨਹੀਂ, ਅਸੀਂ ਆਪਣਾ ਅਸੀਂ ਤਾਂ ਇੱਥੇ ਬੈਠੇ ਬਹਿੰਦੇ ਉਹਨਾਂ ਸਾਰਿਆਂ ਨੂੰ, ਅਸੀਂ ਤਾਂ ਵਾਹਿਗੁਰੂ ਦੇ ਦੇ ਅੰਦਰ ਆਣਾ।
ਨਹੀਂ, ਕੋਈ ਨੰਬਰ ਹੈਗਾ ਘਰ ਦਾ? ਕੋਈ ਨੰਬਰ ਯਾਦ ਆ?
ਨਹੀਂ, ਨੰਬਰ ਨੰਬਰ ਨਹੀਂ ਸਾਡਾ
ਪੱਤੀ ਕਿਹੜੀ ਸੈਂਸਰ ਦੀ? ਪੱਤੀ ਕਿਹੜੀ ਤੁਹਾਡੀ?
ਪੱਤੀ ਨਹੀਂ ਕਿ ਸਾਡਾ ਡੇਰਾ ਹੈ।
ਡੇ ਕਿਹੜਾ ਡੇਰਾ ਵਾ?
ਦਰਸ਼ਨ ਸਰਪੰਚ ਦਾ ਡੇਰਾ।
ਦਰਸ਼ਨ ਸਰਪੰਚ ਦਾ ਡੇਰਾ। ਇਹਦੇ ਵਿੱਚ ਹੀ ਲੱਭ ਜੂਗਾ ਘਰ ਇਹਦਾ।
ਨਹੀਂ, ਘਰ ਸਾਨੂੰ ਪਤਾ, ਅਸੀਂ ਆਏ ਉੱਥੋਂ ਆ ਵੀਰ ਮੇਰਿਆ, ਅਸੀਂ ਆਏ ਸੈਂਸਰੇ ਤੋਂ, ਉੱਥੇ ਮੜੀਆਂ 'ਚ ਬਹਿ ਕੇ ਸਾਰਾ ਟੱਬਰ ਖਤਮ ਕੀਤਾ ਹੈ ਤੇ ਆਪਣੇ ਹ- ਹੱਕ ਵਾਹਿਗੁਰੂ ਨੇ ਦਿੱਤਾ ਸਾਨੂੰ।
ਹਾਂ,
ਦਸ ਕਿੱਲੇ ਪੈਲੀ ਪਿੱਛੇ ਕੱਢਿਆ ਸੀ ਤੇ ਚਾਰ ਬੱਸਾਂ ਨੇ ਉੱਥੇ, ਦੋ ਗੱਡੀਆਂ ਨੇ, ਸਾਰਾ ਕੁਝ ਹੈ ਸਾਡਾ।
ਫੇਰ
ਤੇ ਮੰਮੀ ਸਾਡੀ ਉੱਥੇ ਪਹੁੰਚ ਚੁੱਕੇ ਨੇ, ਅਸੀਂ ਇੱਥੇ ਬੈਠੇ ਹਾਂ। ਸਾਨੂੰ ਉਹਨੇ ਮਿਲਣ ਨਹੀਂ ਦਿੱਤਾ ਕੁੱਤੇ ਨੇ, ਸਰਕਾਰ ਨੇ।
ਇੱਕ ਅ, ਅੱਜ ਵੀਰੋ ਅਸੀਂ ਆਏ ਆ ਪਿੰਡ, ਅੱਜ ਪੰਡੋਰੀ ਵੜੈਚ ਆਏ ਆ ਤੇ ਵੀਰ ਜੀ ਹੁਣਾਂ ਨੇ ਫੋਨ ਕੀਤਾ ਸੀਗਾ ਕਿ ਕੋਈ ਵੀਰ ਵਾ ਥੋੜਾ ਜਿਹਾ ਡਿਸਟਰਬ ਹੋਇਆ ਵਾ ਤੇ ਆਪਣੇ ਆਪ ਦਾ ਪਿੰਡ ਅ, ਦੱਸਦਾ ਪਿਆ, ਸੈਂਸਰਾ ਪਿੰਡ ਦੱਸਦਾ ਪਿਆ ਵਾ। ਤੇ ਮੈਂ ਵੀਰ ਨੂੰ ਕਹੂੰਗਾ ਕਿ ਇੱਕ ਵਾਰੀ ਅਲੱਗੋਂ ਅ, ਵੀਰ ਨੂੰ ਦਿਖਾ ਦਿਓ। ਕੋਈ ਵੀ ਵੀਰ ਸੈਂਸਰਾ ਪਿੰਡ ਤੋਂ ਅ, ਇਸ ਵੀਰ ਨੂੰ ਜਾਣਦਾ ਹੋਵੇ ਤਾਂ ਸਾਡੇ ਮੋਬਾਈਲ ਨੰਬਰ ਉੱਪਰ ਸਕਰੀਨ ਦੇ ਉੱਪਰ ਦਿੱਤੇ ਆ, ਜਰੂਰ ਸੰਪਰਕ ਕਰਿਓ।
ਸਾਡੇ ਵੀਰ ਤੇ ਪਹੁੰਚੇ ਨੇ ਮੋਬਾਈਲਾਂ ਮੋਬਾਈਲਾਂ ਤੇ ਮੋਬਾਈਲਾਂ ਦੇ ਵੀਰ ਮੇਰੇ ਪਹੁੰਚੀ ਆ ਖਬਰ, ਬੜੀ ਦੂਰ ਦੂਰ ਪਹੁੰਚੀ ਸਰ।
ਇਹ ਕੀ ਨਾਂ ਕੀ ਦੱਸਿਆ ਸੀ ਤੁਸੀਂ ਆਪਣਾ? ਅੱਛਾ ਅੱਛਾ, ਨਹੀਂ ਨਾਂ ਕੀ ਦੱਸਿਆ ਸੀ ਤੁਸੀਂ ਆਪਣਾ?
ਬਖਤਾਵਰ ਸਿੰਘ, ਬਖਤਾਵਰ,
ਮੁਖਤਾਵਰ ਸਿੰਘ, ਬਖਤਾਵਰ ਸਿੰਘ ਆ। ਤੇ ਡੇਰਾ ਵਾ ਤੁਹਾਡਾ ਹਨਾ, ਦਰਸ਼ਨ ਸਰਪੰਚ ਦਾ ਡੇਰਾ।
ਡੇਰਾ ਦਰਅਸਲ ਸਰਪੰਚ ਦਾ। ਹਾਂਜੀ, ਉਹ ਤਾਂ ਕੋਈ ਨਹੀਂ ਹੈਗਾ, ਮੰਮੀ ਹੈ ਸਾਡੀ ਤੇ ਜਾਂ ਇੱਕ ਨੂੰਹ ਆਈ ਹੋਈ ਹੈ ਸਾਡੀ ਜਿਹੜੀ ਸਾਡੇ ਮੈਰਿਜ ਸਾਡੀ ਪਿੱਛੇ ਹੋਈ ਹੈ, ਜਿੱਥੋਂ ਕੱਢਿਆ ਸੀ ਇਹਨਾਂ ਨੇ, ਕੱਢਿਆ ਸੀ ਇਹਨਾਂ ਨੇ।
ਅੱਛਾ, ਤੁਹਾਡੀ ਮੈਰਿਜ ਹੋਈ ਆ?
ਕਿੱਥੇ ਗਈ ਨੇ ਉਹ? ਉਹ ਬੈਠਾ ਉਹ ਆ ਵੀਰ ਹੈ ਦੀ ਕੀ ਲੱਗਦੀ ਹੈ?
ਅੱਛਾ ਜੀ।
ਕੀ ਲੱਗਦਾ ਤੁਹਾਡੀ ਉਹ ਬੀਬੀ? ਕੀ ਲੱਗਦੀ ਹੈ ਬੀਬੀ?
ਹਾਂ,
ਕੀ ਲੱਗਦੀ ਹੈ ਤੁਹਾਡੀ?
ਚਾਚੀ ਚਾਚੀ ਆ ਵੇਖੋ।
ਬੀਬੀ ਚਾਚੀ ਮੇਰੀ।
ਆ ਨਹੀਂ, ਇਹ ਨਾ ਉਹ ਉੱਥੇ ਜਿਹੜੇ ਘਰ 'ਚ ਨੇ।
ਹੂੰ।
ਮਿਲ ਗਿਆ।
ਇਹ ਵੀਰ ਜੀ ਪਹਿਲਾਂ ਕਿ ਇੱਥੇ ਤੁਹਾਡੇ ਪਿੰਡ ਹੀ ਮੜੀਆਂ 'ਚ ਸੀਗੇ?
ਹਾਂਜੀ, ਉਹ ਉਧਰ ਸੀ ਅੱਗੇ
ਤੇ ਸਾਡੇ ਵੀ ਜੀ ਮੜੀਆਂ 'ਚ ਰਿਹਾ, ਸੁਣ ਚ ਆਉਂਦਿਆ ਦੱਸ ਰਿਹਾ।
ਹੁਣ
ਅੱਛਾ,
ਪੰਦਰਾਂ ਵੀਹ
ਪੰਜਾਬ।
ਤੁਹਾਡੇ ਪਿੰਡ ਹੀ।
ਹਾਂਜੀ,
ਉਹ ਇੱਧਰ ਸਾਹਮਣੇ ਮੜੀਆਂ ਉੱਥੇ ਰਿਹਾ ਵਾ।
ਅੱਛਾ।
ਪੰਦਰਾਂ ਵੀਹ ਦਿਨ ਰਹੇ।
ਉਥੋਂ ਬਾਅਦ ਇੱਥੇ ਨਾ ਰੀਪਰ ਵਾਲੇ ਆ ਗਏ ਸੀ।
ਰੀਪਰ ਵਾਲੇ
ਅੱਛਾ ਜੀ।
ਸਾਨੂੰ ਨਹੀਂ ਪਤਾ, ਸਾਨੂੰ ਲੱਗਾ ਵੀ ਰੀਪਰ ਵਾਲਿਆਂ ਨਾਲ ਹੀ ਆ।
ਅੱਛਾ ਜੀ,
ਉਹ ਰੀਪਰ ਵਾਲਿਆਂ ਜਾਣ ਤੋਂ ਬਾਅਦ ਪਤਾ ਲੱਗਾ ਵੀ ਇਹ ਲੱਗ ਗਏ।
ਠੀਕ ਹੈ ਜੀ।
ਇੱਥੇ ਰੀਪਰ ਵਾਲੇ ਰਹਿ ਕੇ ਗਏ ਮਤਲਬ ਹਫ਼ਤਾ।
ਰਿਪਰ ਵਾਲੇ ਕੱਲ੍ਹ ਗਏ ਨੇ।
ਕੋਈ ਹੱਥ ਤੇ ਨਾਂ ਨੂੰ ਲਿਖਿਆ ਕੋਈ?
ਨਹੀਂ, ਹੱਥ ਨਾ ਵੇਖੋ ਕੋਈ, ਅਸੀਂ ਹੱਥ ਨਾ ਨੂੰ।
ਨਹੀਂ, ਉਹਦਾ ਵਿਖਾਇਓ, ਕੋਈ ਸੱਟ ਸੁੱਟ ਤੇ ਨਹੀਂ ਲੱਗੀ?
ਆਹ ਲਓ ਜੀ, ਲਓ ਜੀ, ਸੱਟ ਸਾਨੂੰ ਕਿੱਥੋਂ ਲੱਗਣੀ ਵੀਰ ਮੇਰਿਆ?
ਵੀਰੇ ਮਿਲ ਗਿਆ ਆਲਾ ਪੁੱਤ,
ਆਹ ਲੱਗੀ ਆ, ਆ ਜੋ ਕੱਢਿਆ ਸੀ ਆਹ ਮੱਥੇ ਦੇ ਨਿਸ਼ਾਨ ਤੋਂ ਪਛਾਣ ਕੀਤੀ ਸਾਰਿਆਂ ਨੇ।
ਅੱਛਾ,
ਆਹ ਮੱਥੇ ਨਿਸ਼ਾਨ ਸੀ ਜੋ ਗੁਰੂ ਕੇ ਬਾਗ।
ਕੰਮ ਕੀ ਕਰਦੇ ਤੁਸੀਂ?
ਲੈ ਗਿਆ ਬਈ ਓਏ।
ਅਸੀਂ ਕੰਮ ਇਹੋ ਕਰਦੇ ਹਾਂ, ਬੰਦੇ ਕੱਢਣੇ ਆ ਬਸ, ਜਿਹੜੇ ਜਿਹਨਾਂ ਸਾਨੂੰ ਬਰਬਾਦ
ਵੀਰ ਜੀ, ਕੁਛ ਨਾ ਪਰਚੇ ਵਗੈਰਾ ਵੀ ਲਿਖਦੇ ਆ,
ਪਰਚੀਆਂ
ਪਰਚੇ
ਪਰਚੇ ਜੇ ਲਿਖਦੇ ਆ, ਵਰਕੇ
ਤੇ ਆ ਵਾ
ਵੇਖ ਲਿਖ ਕੇ ਲਾਉਣੇ
ਚਿੱਠੀਆਂ ਜੇ
ਨਾ
ਲੈ ਕੇ
ਲਿਖਦੇ ਆ। ਦੋ ਕੁ ਮੇਰੇ ਕੋਲ ਵੀ ਹੈਗੀਆਂ ਇਹਨਾਂ ਦੀਆਂ ਪਈਆਂ।
ਕੋਈ ਕੀ ਲਿਖਦੇ ਕੀ ਆ?
ਲਾਈ ਦੇ ਨੇ ਪਰਚੇ ਇਹੋ ਹੀ।
ਹਾਂਜੀ, ਕੁਛ ਲੈਣਾ ਵਾ, ਜੋ ਮਨ ਚ ਆਇਆ ਵਾ ਲਿਖ ਦਿੰਦੇ ਆ।
ਲਿਖਦੇ ਕੀ ਉੱਤੇ?
ਉਹ ਨਾਂ ਲਿਖੇ ਆ ਵਿੱਚ, ਐਡਰੈਸ ਵੀ ਦਿੱਤਾ ਜੇ ਵਿੱਚ।
ਉਸ ਆਹ ਲਾਇਆ ਸਾਈਕਲ ਬਾਰੇ
ਦਿਖਾਏ। ਰਾਈਟਿੰਗ ਬਹੁਤ ਸੋਹਣੀ ਹੈ ਬਾਬਾ ਜੀ,
ਉਹ ਲਾਇਆ ਭਈ ਅਸੀਂ ਸਾਨੂੰ ਕੋਈ ਪੜ੍ਹਿਆ ਨਹੀਂ ਯਾਰ।
ਕਿੰਨੇ ਪੜ੍ਹੇ ਕਿੰਨੇ ਜੇ ਤੁਸੀਂ? ਨਹੀਂ ਪੜ੍ਹੇ?
ਬਹੁਤ ਰਾਈਟਿੰਗ ਵਧੀਆ ਵਾ।
ਕੋਈ ਗੱਲ ਨਹੀਂ, ਸਵੇਰੇ ਇਹਨਾਂ ਦੇ ਪਿੰਡ ਲੈ ਜਾਂਗੇ ਇਹਨਾਂ ਦੇ, ਜੇ ਸੈਂਸਰ ਆ ਪਿੰਡ ਦੱਸ ਦਿਓ ਨਾ ਆਪਣਾ ਇਹ। ਤੇ ਜੇਕਰ
ਆਖੋ ਆ ਕਿ ਸੰਪਰਕ ਕਰਕੇ ਫੇਰ ਹੀ ਜਾਇਓ ਕਿ।
ਇਹ ਲਿਖਿਆ ਵੀ ਮਦਦ ਦਿਓ ਕੋਈ ਯਾਰ, ਮਦਦ ਕਿਸੇ ਨੇ ਦਿੱਤੀ ਨੀ, ਮਹੀਨਾ ਹੋ ਚੱਲਾ ਉਹਦੇ ਸਾਰੇ ਉਹਦੇ ਕੰਜਰ ਦੇ।
ਅੱਛਾ, ਪਰ
ਮੇਰੇ ਵੀਰੋ, ਤੁਹਾਡੀ ਮਦਦ ਚਾਹੀਦੀ।
ਮੇਰੇ ਵੀਰੋ ਤੁਹਾਡੀ ਮਦਦ ਚਾਹੀਦੀ ਹੈ ਹਨਾ, ਵੀਰੋ ਤੁਹਾਡਾ ਸਾਥ ਚਾਹੀਦਾ ਇਸ ਵੀਰ ਨੂੰ।
ਹੂੰ ਤੁਹਾਡੀ।
ਮੈਂ ਕੁਲਜੀਤ ਦਾ ਪੁੱਤਰ ਬਖਤਾਵਰ ਸਿੰਘ, ਜਿਸ ਨੂੰ ਕੁਲਜੀਤ ਕੌਰ ਦੇ ਡੈਡੀ ਨੇ ਕੁਝ ਦਿੱਤਾ ਉੱਨੀ ਸੌ ਅੱਸੀ ਵੇਲੇ ਹਨਾ। ਮੈਂ ਆਪਣੀ ਮੰਮੀ ਦੇ ਪਾਸ ਆਇਆ ਸੀ। ਕਰਨੈਲ ਗਲਤ ਲਿਖਿਆ ਗਿਆ ਹਨਾ, ਗਾਲ ਕੱਢੀ ਉਹਨੂੰ ਨੇ ਸਾਈਕਲ ਚੋਰੀ ਕਰਕੇ ਆਪਣੇ ਵਿਹੜੇ ਵਿੱਚ ਰੱਖਿਆ, ਇੱਕ ਮਹੀਨਾ ਹੋ ਗਿਆ ਦਿੱਤਾ ਨਹੀਂ। ਸਾਈਕਲ ਦੇ ਹੈਂਡਲ ਨਾਲ ਦੋ ਚੋਲੇ ਸਨ ਹਨਾ, ਇੱਕ ਚੋਲੇ ਵਿੱਚ ਪਾਣੀ ਬੋਤਲ, ਦੂਜੇ ਵਿੱਚ ਨੀਲਾ ਪਲਾਸ ਸਟੀਲ ਗਲਾਸ, ਦੋ ਸਾਬਣ, ਤੇਲ, ਕੋਲਗੇਟ ਹਨਾ, ਸਾਰਾ ਕੁਝ ਲਿਖਿਆ, ਬੁਰਸ਼, ਕਾਲੇ ਬਟਵੇ ਵਿੱਚ ਅਠਾਈ ਸੌ ਰੁਪਏ। ਵੀਰ ਜੀ ਮੰਮੀ ਕੁਲਜੀਤ ਨਾਲ ਨੇ ਸੇਲ ਹੋਣ ਨਹੀਂ ਦਿੱਤਾ ਹਨਾ, ਨਾ ਸਾਈਕਲ ਦਿੱਤਾ। ਮੇਰੀ ਵੀਰੋ ਕਿਸੇ ਨਾਲ ਜਾਣ ਪਛਾਣ ਨਹੀਂ ਹੈ। ਮੈਨੂੰ ਦੋ ਮਹੀਨੇ ਦੇ ਹੋਣ ਦੇ ਤੇ ਦਰਸ਼ਨ ਸਰਪੰਚ ਦੇ ਡੇਰੇ ਛੱਡ ਆਇਆ ਸੀ। ਵੀਰੋ ਤੁਹਾਡੇ ਵਿੱਚ ਕੋਈ ਸਿਆਣਾ ਹੋਵੇ ਜਾਂ ਸਮਝਦਾਰ ਤੇ ਇਸ ਵੀਰ ਦਾ ਸਾਈਕਲ ਬਲਵਿੰਦਰ ਬਲਜੀਤ ਦੇ ਘਰੋਂ ਲਿਆ ਕੇ ਵੀਰ ਨੂੰ ਦੇ ਦਿਓ। ਵੀਰੋ ਤੁਹਾਡਾ ਬਹੁਤ ਮਿਹਰਬਾਨੀ ਹੋਵੇਗੀ। ਤੁਹਾਡੇ ਪਿੰਡ ਦਾ ਕਰਜ਼ ਕਰਜ਼ ਸੋਚ ਲੈਣਾ ਹਨਾ। ਇਹ ਇਹਨੇ ਲਿਖਿਆ ਵਾ
ਹਾਂਜੀ ਹਾਂਜੀ, ਦੇਖੋ ਰਾਈਟਿੰਗ ਬਹੁਤ ਵਧੀਆ।
ਸਾਈਕਲ ਆਪ ਹੁਣ ਵੀ ਉਹ ਗੱਲ ਕਹੀ ਜਾਂਦਾ ਕਿ ਮੇਰਾ ਸਾਈਕਲ ਆ, ਉਹਨਾਂ ਦੇ ਘਰੇ ਮੇਰਾ ਸਾਈਕਲ ਆ ਹਨਾ। ਤੇ ਉਹ ਜਿਵੇਂ ਡਿਸਟਰਬ ਹੋਇਆ ਥੋੜਾ ਜਿਹਾ, ਜ਼ਿਆਦਾ ਨਹੀਂ ਆ, ਥੋੜਾ ਜਿਹਾ ਡਿਸਟਰਬ ਆ।
ਹਾਂ ਹਾਂ।
ਤੁਸੀਂ ਪਹਿਲਾਂ ਵੀਰ ਜੀ ਇਹਨਾਂ ਦਾ ਘਰ ਲੱਭਣ ਦੀ ਕੋਸ਼ਿਸ਼ ਕਰਿਓ।
ਭੈਣੇ ਹਾਂ ਘਰ ਹੀ ਇਹਨਾਂ ਦਾ ਲੱਭ, ਘਰ ਤੇ ਮੇਰੀ ਵਾਹਿਗੁਰੂ ਦੀ ਮਿਹਰ ਹੋ ਜੇ,
ਘਰ ਲੱਭਿਓ।
ਉਹਨਾਂ ਦਾ ਲੱਭਣਾ ਲੱਭਣੀ ਕਹਿਣ ਕਿਸੇ ਦਾ ਘਰ ਨਹੀਂ ਲੱਭਣਾ।
ਵੀਡੀਓ ਵਾਇਰਲ ਹੋ ਗਈ, ਇਹਦੇ ਘਰ ਘਰ ਇਦਾਂ ਹੀ ਲੱਭ ਜਾਣਾ ਇਹਨਾਂ ਦਾ।
ਅਸੀਂ ਆਏ ਘਰੋਂ ਉੱਥੋਂ ਆ, ਇਹ ਉੱਥੇ ਲਾਗੇ ਮੜੀਆਂ ਨੇ ਜਿੱਥੇ ਆਪਾਂ ਬਹਿ ਕੇ ਸਾਰਾ ਟੱਬਰ ਖਤਮ ਕੀਤਾ ਸੀ, ਉੱਥੇ ਬਹਿ ਗਈ ਤੇ ਬਾਦਲ ਜੀ ਆਈਆਂ ਖਤਮ ਕੀਤਾ ਸੀ। ਹੋਰ ਦੱਸੋ, ਵਾਹਿਗੁਰੂ ਨੇ ਵਾਹਿਗੁਰੂ ਅੰਦਰ ਦੇਣਾ ਤਾਂ ਵਾਹਿਗੁਰੂ ਨੇ ਇਕੱਲਾ ਹੀ ਹੈ ਬਸ।
ਕਿੰਨੇ ਭਰਾ ਜੇ ਭਾਜੀ ਤੁਸੀਂ? ਕਿੰਨੇ ਭਰਾ ਜੇ ਤੁਸੀਂ? ਕੀ ਭਰਾ ਕਿੰਨੇ ਜੇ? ਇਕੱਲੇ ਭਰਾ ਵਾ? ਠੀਕ ਆ। ਤੇ ਫਾਦਰ ਸਾਹਿਬ ਹੈਗੇ ਆ?
ਫਾਦਰ ਸਾਹਿਬ ਨੂੰ ਅੱਗ ਲਾਤੀ ਸੀ ਤੇ ਬਾਦਲ ਨੇ ਸਤਾਸੀ ਸਾਲ ਵਿੱਚ।
ਤੇਰਾ ਭਲਾ ਜੀ। ਤੇ ਮੰਮੀ?
ਮੰਮੀ ਹੈਗੇ ਨੇ, ਮੰਮੀ ਹੁਣ ਡੇਰੇ ਤੇ ਬੈਠੇ ਨੇ।
ਮੰਮੀ ਡੇਰੇ ਤੇ ਬੈਠੇ ਆ?
ਉਹ ਕਣਕ ਕੱਢਣੀ ਸੀ, ਉਹ ਇਕੱਲੇ ਇਕੱਲੇ ਨੇ ਉਹ ਵਿਚਾਰੇ ਉੱਥੇ, ਤੇ ਨਾਲ ਪੁਲਿਸ ਵਾਲੇ ਰੱਖੇ ਨੇ ਨਾਲ, ਭੈਣਾਂ ਨਹੀਂ ਹੈਗੀਆਂ ਕੋਈ, ਇਕੱਲਾ ਹੀ ਹਾਂ।
ਕਿੰਨਾਂ ਦੇ ਕੋਲ ਆ? ਓਕੇ। ਤੇ ਭੈਣਾਂ? ਭੈਣਾਂ ਤੁਹਾਡੀਆਂ? ਭੈਣਾਂ ਨਹੀਂ ਹੈਗੀਆਂ, ਮਤਲਬ ਤੁਸੀਂ ਇਕੱਲੇ ਜੇ, ਸਵਾ ਲੱਖ ਹੀ ਜੇ।
ਹਾਂਜੀ, ਤੇ ਪੁਲਿਸ ਪੁਲਿਸ ਬਿਠਾ ਲਈ।
ਤੇ ਜ਼ਮੀਨ ਜਾਇਦਾਦ ਕਿੰਨੀ ਆ
ਦਸ ਕਿੱਲੇ ਜ਼ਮੀਨ ਹੈ, ਚਾਰ ਚਾਰ ਬੱਸਾਂ ਨੇ ਪ੍ਰਾਈਵੇਟ, ਸਰਕਾਰੀ ਉਹ ਪ੍ਰਾਈਵੇਟ ਨਵੀਆਂ।
ਤੁਹਾਡੀ? ਅੱਛਾ।
ਸਾਡੀਆਂ ਬੱਸਾਂ ਲਈਆਂ ਮਹਾਰਾਜਾ ਦੇ ਨਾਂ ਤੇ ਮੰਮੀ ਨੇ ਦੋ ਨਵੀਆਂ ਉਹ ਹੈ।
ਤੇ ਬੱਸਾਂ ਚਲਾਉਂਦਾ ਕੌਣ? ਤੁਸੀਂ ਤੇ ਇੱਥੇ ਜੇ ਹੈਂ
ਅਸੀਂ ਚੁਤਾਲੀ ਲਾਤੀ ਆ, ਚੁਤਾਲੀ ਲਾਈ ਆਪਣੀ ਪ੍ਰਾਪਰਟੀ ਦੀ ਚੁਤਾਲੀ ਲਾਈ ਹੈ।
ਚਿਤਾਲੇ ਲਾਈਆਂ।
ਤੇ ਜਾ ਕੇ ਅਸੀਂ ਜਾਵਾਂਗੇ ਤੇ ਇਹਦੇ ਮੰਮੀ ਨੂੰ ਲੱਭਣ ਆਏ ਥਾਂ ਤੋਂ ਮਹੀਨਾ ਮੰਮੀ ਇੱਥੇ ਜੋ ਤੁਹਾਨੂੰ ਕਿੰਨੀ ਵਾਰ ਸਮਝਾ ਦਈਏ ਵੀਰ ਮੇਰੀ, ਆਪਾਂ ਮੰਮੀ ਇੱਥੇ ਰਹਿੰਦੀ ਸੀ।
ਤੇ ਇੱਥੇ ਕੀ ਕਰਨਾ ਇਹਦੇ? ਮੰਮੀ ਕਿਉਂ? ਮੰਮੀ ਕਿਤੇ ਗਈ ਆ? ਕਿੱਥੇ, ਕਿ- ਕਿਹੜੇ ਪਿੰਡ?
ਜਗਤਾਰ ਦੇ ਘਰ ਆ, ਇਹ ਲਾਗੇ ਇੱਕ ਗਲੀ, ਅਸੀਂ ਘਰ ਹੀ ਨਹੀਂ ਜਾਂਦੇ ਤੇ ਅਸੀਂ ਕੀ।
ਆਹ ਕਿਹੜਾ ਪਿੰਡ ਤੁਹਾਨੂੰ ਪਤਾ? ਕਿਹੜੇ ਪਿੰਡ ਬੈਠੇ ਜੇ?
ਇਹ ਪੰਡੋਰੀ ਆ।
ਪੰਡੋਰੀ ਕਿਹੜੀ ਆ?
ਇਹ ਨਹੀਂ ਪਤਾ ਕਿਹੜੀ ਆਪਾਂ ਨੂੰ।
ਪੰਡੋਰੀ ਹੈ ਨਾ ਇਹ ਪ- ਪਿੰਡ ਦਾ ਨਾਂ ਕੀ?
ਪੰਡੋਰੀ ਵੜੈਚ,
ਅਸੀਂ ਵੜੈਚ ਚ ਨਹੀਂ ਆ, ਸਾਨੂੰ ਆਪਾਂ
ਪੰਡੋਰੀ ਵੜੈਚ।
ਮਜੀਠਾ ਰੋਡ ਤੇ।
ਪੰਡੋਰੀ ਚ ਆਏ ਆ ਤੇ ਪੰਡੋਰੀ ਪੰਡੋਰੀ ਚ ਹੀ ਮਾਂ ਸੀ।
ਇਹ ਵੀ ਤੁਹਾਡੇ ਤੋਂ ਪਤਾ ਲੱਗਾ ਹੋਊ ਇਹਨੂੰ ਵੀਰ ਨੂੰ,
ਹਾਂ ਹਾਂ,
ਨਹੀਂ ਨਹੀਂ
ਜਿਵੇਂ ਕਹੀ ਜਾਂਦਾ ਆਹ ਘਰ ਇਹਦਾ ਇੱਥੇ, ਆਹ ਘਰ ਇੱਥੇ ਆ,
ਇੱਥੇ ਰਹਿੰਦਾ ਰਿਹਾ ਨਾ।
ਨਹੀਂ, ਇੱਥੇ
ਤੁਹਾਡੇ ਤੋਂ ਪਤਾ ਲੱਗ ਗਿਆ ਨਾ ਇਹ ਪੰਡੋਰੀ ਆ।
ਨਹੀਂ, ਇੱਥੇ ਨਾ ਕੋਈ ਲੰਘਦਾ ਵੀ ਆ ਤੇ ਉਹਨੂੰ ਵੀ ਆਂਦੇ ਆ ਵੀ ਇਹ ਬੰਦਾ ਵਾ, ਸਵੇਰੇ ਰੋਜ਼ ਲੰਘਦਾ ਵਾ, ਜਿਹਦੇ ਮਤਲਬ ਇਹ ਗਲੀ 'ਚ ਆ, ਉਹ ਰੋਜ਼ ਲੰਘਦਾ ਵਾ।
ਇੱਥੇ ਪੰਡੋਰੀ ਆਉਂਦੇ ਨੂੰ ਦੋ ਸਾਲ ਹੋ ਗਏ ਵੀਰ।
ਹੁਣ ਇਹ ਨਹੀਂ ਨਾ
ਅੱਛਾ,
ਰੋਣਾ ਦਾ
ਪਤਾ ਕੌਣ ਆ ਉਹ।
ਨਹੀਂ ਭੈਣੇ, ਐਡੀ ਦੂਰ ਹੈ ਨਾ, ਕੌਣ ਹੋ
ਅਸੀਂ ਮਤਲਬ ਅਸੀਂ ਜਾਣਦੇ ਨਹੀਂ ਉਹਨੂੰ ਵਿੱਚ, ਉਹ ਹੀ ਸਾਈਕਲ ਚੁੱਕ ਕੇ ਲਿਆ।
ਆ? ਆ ਬੱਤਾ ਪੀ ਲਓ ਥੋੜਾ ਜਿਹਾ।
ਨਹੀਂ, ਅਸੀਂ ਨਹੀਂ ਪੀਣਾ, ਨਹੀਂ ਪੀਣਾ।
ਨਹੀਂ ਪੀਣਾ?
ਅਸੀਂ ਆਪਣੇ ਅਸੀਂ ਘਰੇ ਜਾ ਕੇ ਪੀਵਾਂਗੇ।
ਉਹਦਾ ਰੌਲਾ ਰੂਲਾ ਪਾਉਂਦਾ ਵੀਰੇ ਮਗਰੋਂ ਇਦਾਂ?
ਅੰਦਰ ਹੀ ਅਸੀਂ ਨਹੀਂ ਸੁਣਿਆ।
ਕੁਛ ਨੀ ਕੁਛ ਨੀ ਕਰਦੇ।
ਨਹੀਂ, ਰੌਲਾ ਵੀ ਜੀ ਪਾਉਂਦਾ ਪਾਉਂਦਾ ਵਾ, ਮਤਲਬ ਇਸ ਤਰ੍ਹਾਂ ਨਹੀਂ ਪਾਉਂਦਾ, ਜਿੱਦਾਂ ਆਪਾਂ ਨੀ ਕੋਈ ਲਾ ਲਓ ਵੀ ਜਿੱਦਾਂ ਕੋਈ ਹਰਕਤ ਕਰਦਾ ਬੰਦਾ ਵੀ ਜਿੱਦਾਂ ਬਸ ਇਸ ਤਰ੍ਹਾਂ
ਰੌਲਾ ਉਦੋਂ ਪਾਈਦਾ ਜਦੋਂ ਵਾਹਿਗੁਰੂ ਆਉਂਦੇ ਨੇ।
ਆ ਜਿੱਦਾਂ ਏਦਾਂ ਕਰਦਾ।
ਸ਼ਾਇਦ ਪਤਾ ਕਰਦਾ ਉਸ ਤਰ੍ਹਾਂ ਦੀ।
ਹਾਂਜੀ, ਇਹ ਫੂਕਾਂ ਜਿਹੀਆਂ ਮਾਰਦਾ ਹਨਾ।
ਤੇ ਨਾਗ ਰਹਿੰਦੇ ਨੇ ਸਾਡੇ ਵੀਰ ਮੇਰੇ, ਕਿੰਨੀ ਵਾਰ ਸਮਝਾ ਦਈਏ ਤੈਨੂੰ, ਸਾਡੇ 'ਚ ਵਾਹਿਗੁਰੂ ਰਹਿੰਦੇ ਨੇ ਵੀਰ ਮੇਰੇ, ਵਾਹਿਗੁਰੂ।
ਕਿੱਥੇ ਨਾਗ ਰਹਿੰਦੇ ਆ? ਹਾਂ,
ਮਤਲਬ ਵੀ ਇਹੋ ਜਿਹੇ ਹੋਰ ਜਾਂ ਥੋੜੀ ਬਹੁਤੀ ਗਾਲ ਮੰਦਾ ਕੀਤਾ ਅਗਲੇ ਤੇ ਇਹਨੂੰ ਜ਼ਿਆਦਾ ਹੀ ਹੋਇਆ।
ਹੋਰ ਅਸੀਂ ਇਕੱਲੇ ਕੀ ਕਰ ਸਕਦੇ? ਕਰ ਸਕਦੇ ਹਾਂ? ਇਕੱਲੇ ਨਹੀਂ ਕੁਛ ਕਰ ਸਕਦੇ।
ਮਤਲਬ ਜ਼ਿਆਦਾ ਇਹਨਾਂ ਨੂੰ ਜੋ ਮੈਨੂੰ ਲੱਗਦੀ ਹੈ ਇਹਨਾਂ ਦੀ ਆ- ਇਹੋ ਹੀ ਗੱਲ,
ਤੁਸੀਂ ਸਵੇਰੇ ਜਾਣਾ ਹੋਵੇ ਤਾਂ ਜਾ ਕੇ ਪਤਾ
ਥੋੜਾ ਜਿਹਾ, ਜ਼ਿਆਦਾ ਨਹੀਂ ਆ,
ਡਰ ਜਾਂਦੇ ਆ ਲੋਕ
ਹਾਂ,
ਥੋੜਾ ਜਿਹਾ।
ਨਾ, ਘਬਰਾ ਜਾਂਦੇ ਆ, ਪਤਾ ਨਹੀਂ ਕੀ ਚੱਕਰ।
ਮੈਡੀਸਨ ਦਿੱਤਿਆਂ ਸਹੀ ਹੋ ਗਿਆ।
ਪਹਿਲਾਂ ਤੇ ਘਰ ਪਤਾ ਕਰਦੇ ਹਨਾ, ਮੈਡੀਸਿਨ ਤੇ ਚਲੋ ਵਾਹਿਗੁਰੂ ਮਿਹਰ ਕਰੇ ਉਹ ਤੇ ਚਲਾ ਚਲਾ ਲਾਂਗੇ ਆਪਾਂ, ਪਰ ਪਹਿਲਾਂ ਇਹਦਾ ਘਰ ਪਤਾ ਕਰਦੇ ਆ।
ਤੇ ਜਿਹਨੇ ਇੱਕ ਮਿੰਟ ਗੱਲ ਸੁਣੋ, ਜਿਹਨੇ ਇੱਥੋਂ ਕੱਢ ਕੇ ਖੜੇ ਸੀ ਉਹ ਹਰਿਆਣੇ ਦੇ ਸੀ, ਉਹ ਹਰਿਆਣੇ ਕੱਢ ਕੇ ਲੈ ਗਏ ਸੀ। ਉੱਥੇ ਨਿਆਣੇ ਉੱਥੇ ਰੋਣ ਡੇ ਨੇ, ਇੱਥੇ ਰੋਣ ਡੇ ਨਿਆਣੇ, ਉੱਧਰ ਵੀ ਤੇ ਇੱਧਰ ਵੀ। ਹਾਂਜੀ, ਇੱਕ ਇੱਧਰ ਵੀ ਵਿਆਹ ਹੋਏ ਨੇ, ਉੱਧਰ ਵੀ ਹੋਏ ਨੇ।
ਉਹ ਉਹਦਾ ਦਸ, ਜਿਵੇਂ ਤੁਸੀਂ ਦੱਸਦੇ ਵੀ ਦਸ ਦਿਨ ਮੜੀਆਂ ਚ ਰਿਹਾ, ਕੱਪੜੇ ਤੇ ਫਿਰ
ਦਸ ਦਿਨ ਕਿਉਂ, ਪੰਦਰਾਂ ਦਿਨ ਰਹੇ।
ਬਹੁਤ ਵਧੀਆ ਇਸ਼ਨਾਨ ਪਾਣੀ ਕਰਦਾ ਵਾ, ਮਤਲਬ
ਆਹ ਦੇਖੋ ਸਾਰੇ ਕੱਪੜੇ।
ਕੱਪੜੇ ਉਹ ਦੋ ਸੁੱਕਣੇ ਵੀ ਪਏ ਨੇ।
ਤੇ ਉਹ ਨਹੀਂ ਉਹ ਗੱਲ ਭਾਜੀ, ਇਹੋ ਜਿਹੀ ਕੋਈ ਗੱਲ ਨਹੀਂ ਆ,
ਹਨਾ,
ਇੱਕ ਮਿੰਟ ਗੱਲ ਸੁਣੋ,
ਧੋਂਦਾ ਵਾ, ਸਫਾਈ ਬਹੁਤ ਆ।
ਰੋਟੀ ਪਾਣੀ ਖਾਂਦਾ ਵਾ, ਕੋਈ ਚੱਕਰ
ਇਹ ਸਫਾਈ ਪੂਰੀ ਹੈ, ਨਹੀਂ ਤੇ ਇੱਕ ਦਿਨ
ਮੇਰੇ
ਆਹ ਦੇਖੋ ਇੱਥੇ ਵੀ ਸਫਾਈ ਕਰ ਰਿਹਾ ਵਾ, ਆ ਵੀ ਸਫਾਈ ਇਹਨੇ
ਆਪਣੀ ਡ- ਮਹਿੰਦੀ ਵੀ ਲਾ ਲੈਂਦੇ
ਇੱਥੇ ਬਹਿਣਾ ਤੇ
ਇੱਥੇ ਪੱਠੇ ਪੁੱਠੇ,
ਆ, ਡਾਈ ਦੱਸਦੇ ਆ,
ਸਫਾਈ ਕਰਕੇ ਆ।
ਕੋਈ ਇਹੋ ਜਿਹਾ ਚੱਕਰ ਨਹੀਂ, ਪੱਖਾ
ਆਖਦੇ ਵੀ ਡਾਈ ਰੱਖੀ
ਹਾਂਜੀ,
ਪੁੱਖਾ ਲਾ ਕੇ ਐਨ ਪੂਰਾ ਸੌਂਦੇ ਮਾਨਾ ਜਿਤਨਾ ਆਮ ਬੰਦਾ ਹੁੰਦਾ। ਸਿਰਫ ਇਹੋ ਹੀ ਆ ਵੀ ਤੁਹਾਡੇ ਨਾਲ ਤਾਂ ਇੰਨੀ ਗੱਲਬਾਤ ਕਰਨੀ, ਸਾਡੇ ਨਾਲ
ਆ। ਹੁਣੇ ਮੰਜਾ ਨਾ ਉਹ ਲੈ ਗਏ ਆ, ਉਹ 'ਚ ਬ- ਮੰਜਾ ਬਿਸਤਰਾ ਪੱਖਾ ਦਿੱਤਾ ਇਹਨੂੰ ਤੇ
ਉਹ ਤੁਹਾਡੇ ਨਾਲ ਗੱਲ ਨਹੀਂ ਕਰਦਾ?
ਸਾਡੇ ਨਾਲ ਸਿਰਫ ਪਿੰਡ ਹੀ ਦੱਸਦੇ ਸੈਂਸ ਤੱਕ ਤੁਹਾਨੂੰ ਚਲੋ ਹੁਣ ਗੱਲ ਥੋੜੀ ਜਿਹੀ ਕਰ ਲੈਣਾ।
ਮਤਲਬ ਆ ਤੇ ਹੁਣ ਬੋਰੀ ਤੇ ਤਾ ਆ, ਪਹਿਲਾਂ ਬਿਸਤਰਾ ਵਧੀਆ ਮੰਜਾ ਇੱਥੇ ਇੱਥੇ ਪੱਖਾ ਦਿੱਤਾ ਸੀ, ਦੂਜਾ ਪੱਖਾ।
ਮੰਜਾ ਹੀ ਨਾ ਉਹਨਾਂ
ਅੱਛਾ, ਤੁਸੀਂ ਦਿੱਤਾ,
ਹਾਂਜੀ,
ਔਰ ਤੂੜੀ ਵਾਲੇ ਬੰਦੇ ਸੀ
ਚਲੋ ਧੰਨਵਾਦ ਤੁਹਾਡਾ।
ਉਹ ਨਾਲ ਕਹਿੰਦੇ
ਨਾਲ ਸਾਰੇ ਇੱਥੇ ਦੋਵੇਂ
ਹਾਂ
ਇਹਦਾ ਕਰਕੇ ਉਹ ਲੈ ਗਏ ਹੁਣ।
ਜਾਣੇ ਇੱਥੇ ਸੀ। ਤੂੜੀ ਵਾਲੇ ਬੰਦੇ ਮੇਰੇ ਹਿਸਾਬ ਨਾਲ ਪੰਦਰਾਂ ਦਿਨ ਪੰਦਰਾਂ ਦਿਨ ਹੋਏ ਆ।
ਸ਼ਾਮੀ ਖੜਿਆ ਉਹਨਾਂ ਨੇ,
ਸ਼ਾਮੀ ਆ ਹੁਣੇ ਹੀ ਖੜਿਆ ਤੁਹਾਡੇ ਇੱਧਰ ਉਧਰੋਂ
ਅਸੀਂ ਸੋਚਦੇ ਹਾਂ ਉਹਨਾਂ ਦੇ ਨਾਲੇ ਆ।
ਜਦੋਂ ਤੁਹਾਨੂੰ ਫੋਨ ਨਹੀਂ ਕੀਤਾ ਉਦੋਂ ਖੜਿਆ ਸਮਾਨ ਨੂੰ।
ਹਾਂਜੀ, ਅੱਛਾ ਅੱਛਾ, ਫੋਨ ਆਪ ਜੀ ਨੇ ਲਾਇਆ ਸੀ ਵੀਰ ਜੀ?
ਸਮਾਨ ਖੜਿਆ ਵਾ ਵੀ
ਹਾਂਜੀ, ਪਹਿਲਾਂ ਮੇਰੇ ਨਾਲ ਗੱਲ ਹੋਈ ਸਭ ਤੋਂ ਪਹਿਲਾਂ ਸਟਾਰਟਿੰਗ 'ਚ ਤੁਹਾਡੀ ਪਹਿਲਾਂ ਮੇਰੇ ਨਾਲ ਗੱਲ ਹੋਈ।
ਆ ਠੀਕ ਹੈ ਜੀ।
ਉਹ ਮੁੜ ਕੇ ਉਹ ਵੀਰ ਦੇ ਨੰਬਰ ਤੋਂ ਕੀਤਾ ਸੀ ਨਾ ਮੈਂ
ਮੁੜ ਕੇ ਮੈਂ ਮੈਂ ਕਰਦਾ ਰਿਹਾ ਮੁੜ ਕੇ ਤੁਹਾਨੂੰ
ਅੱਛਾ ਜੀ, ਠੀਕ ਹੈ, ਧੰਨਵਾਦ ਜੀ।
ਮੈਂ ਤੁਹਾਡਾ YouTube ਤੋਂ ਨੰਬਰ ਲੈ ਕੇ ਕੱਢ ਕੇ ਉਹ ਵੀਰ ਤੋਂ ਫੋਨ ਕੀਤਾ, ਲੋਕੇਸ਼ਨ ਮੁੜ ਕੇ ਮੈਂ ਤੁਹਾਨੂੰ ਉੱਤੇ ਘੱਲਤੀ।
ਇਹ
ਮੈਂ ਮੈਂ ਆਪਣੇ ਤੋਂ ਘੱਲਦਾ ਫਿਰ ਭੁਲੇਖਾ ਪੈਣਾ ਤੁਹਾਨੂੰ ਵੀ ਸ਼ਾਇਦ।
ਹਾਂਜੀ, ਸਹੀ ਗੱਲ ਹੈ, ਫਿਰ ਪਤਾ ਨਹੀਂ ਸੀ ਲੱਗਣਾ।
ਫਿਰ ਮੈਂ ਲੋਕੇਸ਼ਨ ਵੀ ਉਹ ਤੋਂ ਘੱਲੀ, ਫਿਰ ਤੁਹਾਡੀ ਗੱਲਬਾਤ ਉਹ ਵੀਰ ਨਾਲ ਹੁੰਦੀ ਰਹੀ ਬਾਅਦ 'ਚ।
ਤੁਸੀਂ ਤੇ ਦੱਸਿਆ ਨਾ ਵੀ ਹਰੀ ਹਰੀ
ਉਹਨਾਂ ਸਵੇ ਇਹਨਾਂ ਸਵੇਰ ਦਾ ਮੈਨੂੰ ਜਿਵੇਂ ਆਪ ਜੀ ਨੇ ਕਿਹਾ ਸੀਗਾ ਕਿ ਵੀਰੇ ਸਵੇਰੇ ਪਤਾ ਨਹੀਂ ਇਹਨੇ ਇੱਥੇ ਰਹਿਣਾ ਕਿ ਨਹੀਂ ਰਹਿਣਾ।
ਹਾਂ, ਆਂਦਾ ਆਂਦਾ ਮੈਂ ਚੱਲ ਜਾਣਾ ਵਾ।
ਹਾਂ, ਕਹਿ ਰਹੇ ਸੀ।
ਹਾਂਜੀ, ਜਿਵੇਂ ਪੰਜਾਬੀ ਭਰਾ ਹੋਵੇ ਤੇ ਲੱਭਣਾ ਬੜਾ ਸੌਖਾ ਹੋ ਜਾਂਦਾ ਵਾ। ਹੁਣ ਜਿਵੇਂ ਵੀਰ ਸਹਿਸਰਾ ਪਿੰਡ ਦੱਸਿਆ ਵਾ, ਸਵੇਰੇ ਅ, ਜਦੋਂ ਵੀਡੀਓ ਪੈ ਗਈ ਅਵਲ ਤੇ ਵੀਡੀਓ ਵੇਖ ਕੇ ਹੀ ਕਿਸੇ ਨਾ ਕਿਸੇ ਦਾ ਫੋਨ ਆ ਜਾਣਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਨਾ ਆਇਆ, ਇੱਕ ਦਿਨ ਆਪਾਂ ਵੇਟ ਕਰ ਲਾਂਗੇ ਕੱਲ ਦਾ ਦਿਨ।
ਹਾਂਜੀ।
ਜੇ ਨਾ ਆਇਆ ਤੇ ਫਿਰ ਪਰਸੋਂ ਅਸੀਂ ਇਹਦੇ ਘਰ ਚਲ ਜਾਣਾ, ਪਿੰਡ ਚਲ ਜਾਣਾ।
ਹਾਂ।
ਪਰਸੋਂ ਨਹੀਂ ਅਸੀਂ ਮਿਲਣਾ ਵੀਰ ਮੇਰੇ, ਪਰਸੋਂ ਅਸੀਂ ਮਿਲਾਂਗੇ ਦਰਬਾਰ ਸਾਹਿਬ ਜਾਂ ਅਸੀਂ ਇੱਥੇ ਜਾਣਾ ਸੀ ਦਰਬਾਰ ਸਾਹਿਬ।
ਮੇਰੀ ਗੱਲ ਸੁਣੋ, ਮੰਮੀ ਤੁਹਾਡੀ ਦਾ ਸੁਨੇਹਾ ਆਇਆ ਵਾ ਕਿ ਉਹ ਅਹ, ਨੂੰ ਬਖਤਾਵਰ ਵੀਰ ਨੂੰ ਲੈ ਕੇ ਆਓ, ਠੀਕ ਹੈ ਨਾ?
ਆਹੋ, ਪਰ ਅਸੀਂ ਤੁਹਾਡੇ ਨਾਲ ਨਹੀਂ ਜਾਣਾ ਵੀਰ, ਅਸੀਂ ਇਕੱਲੇ ਜਾਣਾ ਵਾ ਬਸ।
ਉਹ ਉਹ ਡੇਰੇ ਡੇਰੇ ਬੈਠੀ ਹੈ ਨਾ? ਚਲੋ ਆਜੋ, ਇਕੱਲੇ ਚੱਲੀਏ ਫਿਰ ਆਪਾਂ।
ਨਹੀਂ, ਹੁਣ ਨਹੀਂ ਜਾਣਾ
ਨਹੀਂ, ਉਹਨਾਂ ਉਹਨਾਂ ਘੱਲਿਆ ਵਾ, ਉਹਨਾਂ
ਹਾਂਜੀ
ਅਸੀਂ ਹੁਣ ਵੀਰ, ਭੈਣ ਮੇਰੀ, ਨਹੀਂ ਜਾਣਾ ਰਾਤ ਦੇ ਟਾਈਮ
ਮੰਮੀ ਤੁਹਾਡੀ ਨੇ ਘੱਲਿਆ ਵਾ।
ਭੈਣੇ, ਮੇਰੀ ਗੱਲ ਸੁਣ, ਵੀਰ ਮੇਰੀ ਗੱਲ ਸੁਣ।
ਬਸ। ਵੀਰ ਮੇਰੇ, ਮੰਨ ਲਿਆ ਕਰੋ, ਅਸੀਂ ਰਾਤ ਨੂੰ ਨਹੀਂ ਜਾਣਾ ਕਿਤੇ।
ਓਏ ਰਾਤ ਨਹੀਂ ਜਾਣਾ, ਰਾਤ ਨੂੰ ਨਹੀਂ ਜਾਂਦੇ ਆਪਾਂ।
ਸਵੇਰੇ ਤੁਸੀਂ ਅੱਠ ਵਜੇ ਤੱਕ ਆ ਜਾਓ ਇੱਥੇ ਬਸ, ਅੱਠ ਵਜੇ ਇੱਥੇ ਆ ਜਾਓ ਬਸ।
ਆਪਾਂ ਕਿੱਥੇ? ਚਲੋ ਆ ਜਾਂਗੇ, ਸਵੇਰੇ ਅੱਠ ਵਜੇ ਆ ਜਾਂਗੇ। ਚਲ ਹੁਣ ਆਪਾਂ ਫਿਰ ਗੱਡੀ ਤੇ ਬਹਿ ਕੇ ਫਿਰ।
ਗੱਡ- ਨਹੀਂ, ਅਸੀਂ ਨਹੀਂ ਕਿਤੇ ਜਾਣਾ, ਅਸੀਂ ਕਿਤੇ ਨਹੀਂ ਜਾਣਾ, ਨਹੀਂ ਜਾਣਾ ਯਾਰ।
ਹਾਂਜੀ, ਮੰਨੀ ਦਾ ਹੁੰਦਾ ਵਾ। ਤੁਸੀਂ ਕਿਤੇ ਜਵਾਕ ਥੋੜੀ ਜੀ।
ਉਹ ਅਸੀਂ ਜਾਣਾ ਨਹੀਂ ਵੀਰ ਮੇਰੇ, ਮੰਨ ਲਿਆ ਕਰੋ, ਨਹੀਂ ਜਾਣਾ ਕਿਤੇ,
ਅਸੀਂ ਜਾ
ਗੱਲ ਸੁਣੋ,
ਨਹੀਂ ਜਾਣਾ,
ਸਾਡੇ ਨਾ ਦਰਬਾਰ ਸਾਹਿਬ ਜਾਣਾ, ਚਲੋ ਉੱਥੇ
ਤੁਹਾਡੀ ਮੰਮੀ
ਅਸੀਂ ਨਹੀਂ ਜਾਣਾ ਭੈਣ ਮੇਰੀ, ਜੋ ਕਹਿਣੇ ਆ ਨਹੀਂ ਜਾਣਾ, ਅਸੀਂ ਨਹੀਂ ਜਾਣ ਦਿੰਦੇ ਸਾਨੂੰ।
ਮੱਥਾ ਟਿਕਾ ਲਿਆਓ।
ਸਾਡਾ ਲੱਕ ਤੋੜਿਆ, ਤੁਹਾਡਾ ਨਹੀਂ ਤੋੜਿਆ ਕਿਸੇ ਨੇ।
ਤੁਹਾਡੀ ਮੰਮੀ ਤੁਹਾਡੀ ਮੰਮੀ ਡੀਕਣ ਡਈ ਆ, ਉਹ ਹੇਰਵਾ ਕਰਦੀ ਪਈ ਆ।
ਡੀਕਣ ਤੋਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਡੀਕਣ ਤੋਂ ਨਹੀਂ।
ਏਦਾਂ ਥੋੜੀ ਕਰੀਦਾ ਹੁੰਦਾ, ਮੰਨੀ ਦਾ ਹੁੰਦਾ।
ਨਹੀਂ ਨਹੀਂ, ਅਸੀਂ ਨਹੀਂ ਜਾਣਾ ਕਿਤੇ, ਅਸੀਂ ਜਾਣਾ ਨਹੀਂ ਕਿਤੇ ਵੀ।
ਨਹੀਂ, ਕਿੰਨੇ ਤੁਹਾਨੂੰ ਮਾਰਿਆ? ਕਿੰਨੇ ਤੁਹਾਡਾ ਲੱਕ ਤੋੜਿਆ?
ਜਿਹੜੇ ਅੰਦਰ ਰਹਿੰਦੇ ਨੇ ਵਾਹਿਗੁਰੂ, ਹੁਣ ਤੁਹਾਨੂੰ ਕੀ ਪਤਾ ਕੌਣ ਰਹਿੰਦੇ ਨੇ, ਤੁਹਾਨੂੰ ਪਤਾ ਹੀ ਹੈ।
ਉਹ ਵੇਖੋ ਕਿ ਉਹ ਵੇਖੋ ਅਹ ਭੈਣ ਹੁਣੀ ਤੁਹਾਨੂੰ ਕਿੰਨਾ ਤੁਹਾਡਾ ਕਰਨ ਦੇ ਪਏ ਆ।
ਪਰ ਅਸੀਂ ਵੀਰ ਮੇਰੇ ਰਾਤ ਨਹੀਂ ਜਾਣਾ, ਸਿੱਧੀ ਗੱਲ ਮਾਂ ਸਾਡੀ ਉਹ ਬੈਠੀ ਪਰਾਂ, ਅਸੀਂ ਰਾਤ ਨਹੀਂ ਜਾਣਾ।
ਤੇ ਮਾਂ ਦਾ ਫਿਰ ਹੁਕਮ ਨਹੀਂ ਮੰਨਣਾ?
ਨਹੀਂ, ਅਸੀਂ ਰਾਤ ਦੇ ਟਾਈਮ ਕਿਤੇ ਨਹੀਂ ਜਾਂਦੇ।
ਨਾਲੇ ਤੇ ਮਾਂ ਕਹਿੰਦੇ ਪਏ ਤੇ ਨਾਲੇ ਉਹਦੀ ਗੱਲ ਵੀ ਨਹੀਂ ਮੰਨਦੇ।
ਮਾਂ ਕਹਿੰਦੇ ਅਸੀਂ ਮਾਂ ਦਾ ਕਹਿਣਾ ਮੰਨਦੇ ਹਾਂ, ਜੇ ਕੰਮ ਕੋਈ ਕਹੇਗੀ ਕੰਮ ਕਰਦੇ ਹਾਂ, ਬਾਹਰ ਅੰਦਰ ਜਾ ਕੇ ਘਰ ਜਾ ਕੇ ਇਹਨਾਂ ਦੇ।
ਤੇ ਲੈ ਤੇ ਮਾਂ ਆਖਣ ਡਈ ਆਪਾਂ ਚਲੋ ਫਿਰ ਏਦਾਂ ਕਰਦੇ ਆ,
ਸਵੇਰੇ ਅੱਠ ਵਜੇ ਪਹੁੰਚ ਜਾਓ ਉੱਥੇ ਚੁੱਪ ਕਰਕੇ ਬਸ ਅੱਠ ਵਜੇ, ਪਰ ਆਇਓ ਇਕੱਲੇ, ਆਇਓ ਇਕੱਲੇ ਤੁਸੀਂ, ਕੋਈ ਹੋਰ ਨਹੀਂ ਹੋਣਾ ਚਾਹੀਦਾ।
ਚਲ ਆ ਜਾ ਫਿਰ ਆਪਾਂ ਵੀਰ ਦੇ ਘਰ ਚੱਲਦੇ ਆ, ਇਹਨਾਂ ਦੇ ਘਰੇ ਚੱਲਦੇ ਆ। ਅੱਛਾ ਠੀਕ ਹੈ, ਸੱਤ ਆ ਜੀ, ਆਪਾਂ ਵੀਰ ਦੇ ਘਰ ਤੇ ਚੱਲੀਏ ਫਿਰ।
ਨਹੀਂ, ਅਸੀਂ ਨਹੀਂ ਜਾ ਸਕਦੇ, ਅਸੀਂ ਵੀਰ ਕਿਤੇ ਨਹੀਂ ਜਾ ਸਕਦੇ ਇੱਥੋਂ ਇਸ ਜਗ੍ਹਾ ਤੋਂ।
ਓਏ ਓਏ ਇੱਥੇ ਰਾਤ ਨੂੰ ਕੋਈ ਡੰਗਰ ਵੱਛਾ ਆ ਜਾਂਦਾ ਵਾ, ਕੋਈ ਜਾਨਵਰ ਆ ਜਾਂਦਾ।
ਸਾਨੂੰ ਕੋਈ ਟੈਨਸ਼ਨ ਨਹੀਂ ਵੀਰ ਮੇਰੇ, ਕੋਈ ਟੈਨਸ਼ਨ ਨਹੀਂ, ਜਾਗਦੇ ਹਾਂ ਸਾਰਾ ਸਾਰਾ ਜਾਗਦੇ ਹਾਂ ਅਸੀਂ। ਉਹ ਅਸੀਂ ਮੜੀਆਂ 'ਚ ਰਹੇ ਪੰਦਰਾਂ ਦਿਨ, ਇਕੱਲੇ ਰਹੇ ਸਾਂ।
ਪਰ ਹਾਂ ਮੰਨੀ ਦਾ ਹੁੰਦਾ ਵਾ,
ਨਹੀਂ, ਅਸੀਂ ਨਹੀਂ ਜਾਣਾ, ਅਸੀਂ ਜਾ ਨਹੀਂ ਸਕਦੇ, ਅਸੀਂ ਜਾ ਨਹੀਂ ਸਕਦੇ,
ਅੱਖੇ ਲੱਗੀ ਦਾ ਹੁੰਦਾ, ਆਪਾਂ ਚੱਲੀਏ।
ਚਲੋ ਬੀਬੀਆਂ ਐਵੇਂ ਇਤਰਾਜ਼ ਕਰਦੀਆਂ ਦੋ ਜਿਵੇਂ ਦੇ ਉਹਨਾਂ ਆਖੇ ਲੱਗ ਜਾ, ਬੀਬੀਆਂ ਦੀਆਂ ਇੱਥੇ ਆ
ਨਹੀਂ ਅਸੀਂ ਜਾ ਨਹੀਂ ਸਕਦੇ ਵੀਰ ਮੇਰੇ, ਅਸੀਂ ਜਾ ਨਹੀਂ ਸਕਦੇ। ਅਸੀਂ ਕਿਹਾ ਵੀ ਆ ਜਾਓ ਸਵੇਰੇ, ਤੁਸੀਂ
ਆ ਵੇਖਿਆ ਨਾ,
ਆਂਦੀਆਂ ਅਸੀਂ ਇੱਥੇ ਆਉਣਾ ਵਾ, ਉਹ
ਅੱਠ ਵਜੇ ਆ ਜਾਓ, ਛੇ ਵਜੇ ਆ ਜਾਓ, ਸੱਤ ਵਜੇ ਆ ਜਾਓ,
ਉਹ ਤੇ ਪਤਾ ਕੀ ਆ, ਰਾਤ ਨੂੰ ਕੋਈ ਸੌ ਚੋਰ ਚੱਕਾ ਆ ਜਾਂਦਾ ਵਾ, ਕੋਈ ਪੁਲਿਸ ਵਾਲੇ ਆ ਜਾਂਦੇ ਆ।
ਆਹੋ।
ਕੱਲ
ਸਾਨੂੰ ਨਹੀਂ ਕੋਈ ਟੈਨਸ਼ਨ
ਫਿਰ ਠੀਕ ਹੈ ਆ, ਸਵੇਰੇ ਆਪਾਂ ਫੇਰ ਆ ਜਾਂਗੇ।
ਪਰਸੋਂ ਫੇਰ ਆ ਜਾਈਏ ਨਾ, ਫਿਰ ਨਾ ਪਿੰਡੋਂ ਜੀ ਪਿੰਡੋਂ ਕੇ ਫੇਰ
ਨਹੀਂ, ਸਾਨੂੰ ਟੈਨਸ਼ਨ
ਨਹੀਂ, ਬੀਬੀ ਨੂੰ
ਮੰਨੀ ਦੀ ਹੁੰਦੀ ਆ,
ਆ ਜਾਓ ਕੱਲ ਪਰਸੋਂ।
ਮਿਲਾ ਕੇ ਤੇ ਹੁਣ ਆਏ ਆ, ਤੈਨੂੰ
ਮੇਰੇ ਭਰਾ ਨਹੀਂ ਆ, ਨਹੀਂ
ਸਾਨੂੰ ਟੈਨਸ਼ਨ ਨਹੀਂ ਹੈ ਕਿਸੇ ਦੀ,
ਨਾਲ ਉਹਨਾਂ ਸੁਣਾ ਕਰਿਆ ਬੀਬੀ ਨੇ।
ਮੇਰਾ ਭਰਾ ਨਹੀਂ ਆ,
ਕੱਲ ਫੇਰ ਭਾਵੇਂ ਆ ਜਾਓ, ਕੋਈ ਗੱਲ ਨਹੀਂ।
ਨਹੀਂ ਸਾਨੂੰ ਟੈਨਸ਼ਨ ਨਹੀਂ ਕਿਸੇ ਦੀ।
ਹਾਂ।
ਮ- ਅ, ਮੰਨੀ ਦਾ ਹੁੰਦਾ।
ਸਾਨੂੰ ਸਾਨੂੰ ਨਾ ਚੋਰ ਦਾ ਡਰ ਆ।
ਚਲ ਹੱਥ ਤੇ ਮਿਲਾਓ ਫਿਰ, ਹੱਥ ਤੇ ਮਿਲਾ ਲਓ।
ਨਹੀਂ ਨਹੀਂ, ਅਸੀਂ ਨਹੀਂ ਮਿਲਾਉਣਾ। ਅਸੀਂ ਸਵੇਰੇ ਸਵੇਰੇ ਆਓਗੇ, ਸਵੇਰੇ ਆਓਗੇ ਤੇ ਮਿਲਾਵਾਂਗੇ।
ਨਹੀਂ ਆ ਕੋਲਡ ਡਰਿੰਕ ਵੀ ਨਹੀਂ ਪੀਤਾ ਤੁਸੀਂ। ਚਲੋ ਸਵੇਰੇ ਮੈਂ ਆ ਜਾਊਂਗਾ, ਸਵੇਰੇ ਮੇਰੀ ਗੱਲ ਤਾਂ ਸੁਣੋ, ਸਵੇਰੇ ਮੈਂ ਆ ਜਾਊਂਗਾ, ਠੀਕ ਆ, ਠੰਡਾ ਵੀ ਲੈ ਆਉਂਗਾ, ਠੀਕ ਆ।
ਸਵੇਰੇ ਤੁਸੀਂ ਠੰਡ- ਠੰਡਾ ਲਾਇਓ ਤੁਸੀਂ ਸਵੇਰੇ।
ਪਰ ਹੁਣ ਆ ਦੂਜਾ ਮੇਰੀ ਗੱਲ ਮੰਨਣੀ ਨਹੀਂ ਆ।
ਨਹੀਂ, ਹੱਥ ਨਹੀਂ, ਹੱਥ ਨਹੀਂ ਮਿਲਾਉਣਾ, ਹੱਥ ਸਵੇਰੇ ਮਿਲਾਉਣਾ। ਹੁਣ ਇੱਕ ਵਾਰ ਤੁਹਾਨੂੰ ਇੱਕ ਵਾਰ ਮਿਲਾਤਾ ਨਾ ਬਸ, ਮੈਂ ਬਾਰ ਬਾਰ ਨਹੀਂ ਮਿਲਾਉਣਾ, ਸਾਡਾ ਦਿਮਾਗ ਖਰਾਬ ਹੋਇਆ।
ਕਿਉਂ ਸ- ਕਿਉਂ ਮੈਂ ਹੱਥ ਕਿਉਂ ਨਹੀਂ ਮਿਲਾਉਣਾ?
ਅਸੀਂ ਨਹੀਂ ਮਿਲਾ ਸਕਦੇ ਵੀਰ ਮੇਰੇ, ਨਹੀਂ ਮਿਲਾ ਸਕਦੇ, ਨਹੀਂ ਮਿਲਾ ਸਕਦੇ, ਨਹੀਂ ਮਿਲਾ ਸਕਦੇ।
ਚੱਲ ਜਾਓ, ਸਵੇਰ ਨੂੰ ਆ ਜਾਓ, ਕੱਲ ਨੂੰ ਆ ਜਾਓ।
ਸਵੇਰੇ ਅੱਠ ਵਜੇ ਆ ਜਾਓ ਉੱਥੇ ਤੇ ਆਇਓ ਇਕੱਲੇ। ਜੇ ਤੇ ਸਾਨੂੰ ਨਾਲ ਲੈ ਕੇ ਜਾਣਾ ਤੇ ਇਕੱਲੇ ਆਉਣਾ ਜੇ, ਕਿਸੇ ਨੂੰ ਨਾਲ ਲੈ ਜਾਣਾ ਬਸ।
ਠੀਕ ਹੈ ਜੀ, ਇਕੱਲੇ ਆਵਾਂਗੇ, ਪਰ ਹੁਣ ਤੇ ਸਾ- ਮੇਰੀ ਬੇਨਤੀ ਮੰਨ ਲਓ।
ਤੇ ਆਉਣਾ ਆਉਣਾ ਜੇ ਆਉਣਾ ਮੋਟਰਸਾਈਕਲ ਤੇ ਆ, ਗੱਡੀ ਗੁੱਡੀ ਤੇ ਨਹੀਂ ਆਉਣਾ।
ਠੀਕ ਹੈ, ਮੋਟਰਸਾਈਕਲ ਤੇ ਆਵਾਂਗੇ। ਹੁਣ ਤੇ ਬੇਨਤੀ ਮੰਨ ਲਓ, ਚੰਗੇ ਨਹੀਂ ਲੱਗੀਦਾ ਏਦਾਂ।
ਨਹੀਂ, ਹੱਥ ਨਹੀਂ ਮਿਲਾ ਸਕਦੇ, ਹੱਥ ਨਹੀਂ ਮਿਲਾ।
ਉੱਠੋ,
ਤੁਹਾਡੀ ਇੱਜ਼ਤ ਕੀਤੀ ਆ, ਤੁਸੀਂ ਆਏ ਹੋ। ਪਾਣੀ ਹੈਗਾ ਸਾਡੇ ਕੋਲ ਟੂਟੀ ਤੇ, ਪਾਣੀ ਪਿਆ ਦੇਣੇ ਆ ਤੇ ਰੋਟੀ ਹੈਗੀ ਆ। ਪ੍ਰਸਾਦਾ ਨਹੀਂ, ਪ੍ਰਸਾਦਾ ਨਹੀਂ ਛੱਡ ਜਾਣਾ।
ਏਦਾਂ ਨਾ ਆਖੇ ਲੱਗੀਦਾ ਹੁੰਦਾ ਵਾ ਏਦਾਂ।
ਨਹੀਂ, ਅਸੀਂ ਆਖੇ ਵੀਰ ਲੱਗੇ ਆ ਅਸੀਂ ਵੀਰ ਮੇਰੇ ਨਾ ਕੋਈ ਫਾਇਦਾ ਵੀਰ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ, ਮੇਰੀ ਗੱਲ ਤੇ ਸੁਣ ਲਓ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਹਾਂਜੀ, ਦੱਸੋ ਦੱਸੋ।
ਤੁਸੀਂ ਵੀ ਗੁਰੂ ਦੇ ਸਿੱਖ ਜੇ ਹਨਾ, ਮੈਂ ਵੀ, ਆਪਾਂ ਵੀ ਗੁਰੂ ਸਿੱਖ ਹਾਂ।
ਤੇ ਤੁਸੀਂ ਵੀ ਗੁਰੂ ਦੇ ਸਿੱਖ। ਹਾਂਜੀ, ਭਰਾ ਹੀ ਭਰਾ ਦਿਨੇ ਮਿਲਦੇ ਆ, ਦਿਨੇ ਨਹੀਂ, ਦਿਨੇ ਭਰਾ ਨਹੀਂ, ਨਾ ਚੰਗੇ ਲੱਗੇ ਅਸੀਂ ਦਿਨੇ।
ਆਪਾਂ ਦੋਵੇਂ ਭਰਾ ਨਾ ਹੋਏ? ਭਰਾ ਹੋਏ ਨਾ? ਭਰਾ ਹੋਏ ਨਾ ਆਪਾਂ, ਤੇ ਭਰਾ ਦੀ ਛੋਟੇ ਭਰਾ ਦੀ ਗੱਲ ਨਹੀਂ ਮੰਨਣੀ? ਏਦਾਂ ਫਿਰ ਚੰਗੇ ਥੋੜੀ ਲੱਗੀਦਾ। ਉਹ ਫਿਰ ਉਹ ਵੀਰ ਕੀ ਆਖਣਗੇ ਵੀ ਯਾਰ ਵੱਡਾ ਭਰਾ ਆਖੇ ਨਹੀਂ ਲੱਗਾ।
ਕੋਈ ਇਹ ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ, ਜਾਓ ਤੁਸੀਂ।
ਮੰਨੀਦਾ ਹੁੰਦਾ ਵਾ, ਮੇਰਾ ਭਰਾ ਨਹੀਂ ਆ।
ਨਹੀਂ ਨਹੀਂ, ਉਹ ਨਹੀਂ ਵੀਰ ਮੇਰੇ ਹੱਥ ਸਾਡੇ ਕੋਲ ਹਾਂ, ਅਸੀਂ ਫਿਰ ਅਸੀਂ ਕੰਮ ਕਰਨੇ ਤੇ ਨਹੀਂ ਜਾਓ।
ਬੇਨਤੀ ਹੈ, ਬੇਨਤੀ ਆ, ਪੈਰੀ ਹੱਥ ਲਾ ਦੇਣਾ, ਬੇਨਤੀ ਆ। ਆਪਾਂ ਫੇਰ ਆ ਜਾਂਗੇ ਆਪਾਂ ਸਵੇਰੇ।
ਨਹੀਂ, ਅਸੀਂ ਨਹੀਂ ਜਾਣਾ, ਅਸੀਂ ਜਾਣਾ ਨਹੀਂ, ਅਸੀਂ ਅਸੀਂ ਜਾਣਾ ਨਹੀਂ ਕਿਤੇ, ਅਸੀਂ ਕਿਤੇ ਨਹੀਂ, ਕਿਤੇ ਨਹੀਂ ਜਾਣਾ ਵੀਰ ਮੇਰਾ, ਕਿਤੇ ਨਹੀਂ ਜਾਣਾ।
ਮੇਰੀ ਗੱਲ ਸੁਣ, ਆਪਾਂ ਬਸ ਅੱਧੇ ਘੰਟੇ ਤੇ ਆ ਜਾਂਦੇ ਆ। ਠੀਕ ਹੈ ਜੀ, ਮੰਨੀ ਦਾ ਹੁੰਦਾ।
ਚੰਗੇ ਰਹੋਗੇ, ਚਲ ਜਾਓ, ਕਿਤੇ ਨਹੀਂ ਜਾਣਾ ਆਪਾਂ, ਕਿਤੇ ਨਹੀਂ ਜਾਣਾ ਵੀਰ ਮੇਰਾ। ਸਵੇਰੇ ਸਵੇਰੇ ਆ ਅਸੀਂ ਇੱਥੇ ਰਹਿੰਦੇ ਰੋਜ਼, ਪਰਸੋਂ ਵੀ ਇੱਥੇ ਹਾਂ, ਕੱਲ੍ਹ ਵੀ ਇੱਥੇ ਹਾਂ, ਉਹ ਚਲ ਗਏ ਨੇ, ਅਸੀਂ ਤਾਂ ਵੀ ਇੱਥੇ ਹਾਂ।
ਕਿਉਂ ਇੱਥੇ ਕਾਹਤੋਂ ਰਹਿਣਾ? ਇੱਥੇ ਕੀ ਆ? ਇੱਥੇ ਕੀ ਆ? ਤੇ ਮਾਤਾ ਡੀਕਣ ਡਈ ਆ, ਮਾਤਾ ਫੋਨ ਤੇ ਫੋਨ ਲਾਉਣ ਡਈ ਆ, ਤੇ ਉਹ ਮਾਤਾ ਦਾ ਮਾਸਾ ਧਿਆਨ ਨਹੀਂ ਹੈਗਾ।
ਮਾਤਾ ਡਿੱਕਣ ਤੋਂ ਕੋਈ ਗੱਲ ਨਹੀਂ, ਪਤਾ ਨਹੀਂ ਨਹੀਂ ਹੈਗਾ ਧਿਆਨ। ਅਸੀਂ ਆਪੇ ਸਾਨੂੰ ਇੱਥੇ ਬੈਠੇ ਰਹਿੰਦੇ ਹਾਂ, ਮਾਤਾ ਕਿੱਥੇ ਤੁਹਾਨੂੰ ਨਹੀਂ ਪਤਾ।
ਮੇਰੀ ਮਾੜਾ ਜਿਹਾ ਕਹੋ ਇਹਨੂੰ ਫਿਰ ਮਾੜਾ ਜਿਹਾ।
ਨਹੀਂ, ਅਸੀਂ ਨਹੀਂ ਜਾ ਸਕਦੇ,
ਤੇ ਮਾਤਾ ਹੀ ਘੱਲਿਆ ਜੇ, ਮਾਤਾ ਘੱਲਿਆ
ਹਾਂ,
ਅਸੀਂ ਜਾ ਨਹੀਂ ਸਕਦੇ ਮਾਂ ਮੇਰੀ, ਇਹ ਨਹੀਂ ਜਾ ਸਕਦੇ ਰਾਤ ਤੱਕ।
ਲੈ ਕੇ ਆਓ। ਨਹੀਂ ਵੀਰ ਵੇ, ਮੇਰੀ ਗੱਲ ਸੁਣ, ਉਹ ਮਾਤਾ ਨੇ ਘੱਲਿਆ ਤੁਹਾਡੀ ਨੇ ਨਾ ਵੀਰ ਨੂੰ।
ਮੇਰੀ ਗੱਲ ਸੁਣੋ, ਮਾਤਾ ਨੇ ਘੱਲਿਆ, ਸਾਨੂੰ ਪਤਾ ਮਾਤਾ ਨੇ ਘੱਲਿਆ, ਤੁਹਾਨੂੰ ਪਤਾ ਹੀ ਮਾਤਾ ਨੇ ਘੱਲਿਆ।
ਹਾਂ,
ਤੇ ਹੋਰ ਉਹਨਾਂ ਨੂੰ ਪਤਾ ਹੀ ਆ।
ਉਹ ਆਖਣ ਡੇ ਨਾ ਵੀ ਮਾਤਾ ਨੇ ਘੱਲਿਆ ਸਾਨੂੰ।
ਉਹ ਆਖਣ ਦੀ ਕਿਹੜੀ ਗੱਲ ਆ ਮਾਂ ਮੇਰੀਏ।
ਓਏ ਆ ਜਾਓ, ਉੱਠੋ, ਆ ਵੀ ਆ ਵੀ ਫੜੋ, ਫੜੋ, ਚੱਲੀਏ।
ਨਹੀਂ, ਅਸੀਂ ਅਸੀਂ ਜਾਣਾ, ਅਸੀਂ ਜਾਣਾ ਨਹੀਂ ਵੀਰ ਮੇਰੇ, ਨਹੀਂ ਜਾਣਾ, ਨਹੀਂ
ਓਏ ਉੱਠੋ,
ਨਾ ਨੂੰ ਮਿਲ ਕੇ
ਜਾਣਾ।
ਉੱਠੋ, ਉੱਠੋ, ਮਾੜਾ ਜਿਹਾ
ਸਵੇਰੇ ਆ ਜਾਓ।
ਨਹੀਂ, ਅਸੀਂ ਇੱਥੇ ਕੀ ਕਰਨ ਆਉਣਾ ਮਾਂ ਇਹਦੇ?
ਮੋਹਨ ਫਾੜੀ ਮਾੜਾ ਜਿਹਾ। ਆ ਵੀਰੇ ਮਾੜਾ ਜਿਹਾ ਆਇਓ, ਮਾੜਾ ਜਿਹਾ।
ਨਹੀਂ ਨਹੀਂ, ਠਾਲਣਾ ਨਹੀਂ ਕਿਸੇ, ਨਹੀਂ ਠਾਲਣਾ ਯਾਰ ਕਿਸੇ ਨੇ।
ਆਖੇ ਲੱਗੀ ਦਾ ਹੁੰਦਾ, ਆਖੇ ਆ ਕਾਪੀ ਮੈਨੂੰ ਫੜਾ ਦਿਓ।
ਉਹ ਤੁਸੀਂ ਵੀ ਆਖੇ ਲੱਗ ਜਾਓ, ਚੰਗੀ ਗੱਲ ਆ ਯਾਰ, ਚੰਗੀ ਗੱਲ ਆ। ਨਹੀਂ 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 ਨਹੀਂ, ਤੁਸੀਂ ਤੁਸੀਂ ਵੀ ਆਖੇ ਲੱਗ ਜਾਓ।
ਬੇਨਤੀ ਆ ਮੇਰੀ, ਰਿਕੁਐਸਟ ਆ ਤੁਹਾਡੇ ਅੱਗੇ, ਉੱਠੋ ਤੁਸੀਂ।
ਨਹੀਂ ਨਹੀਂ, ਚੰਗੇ ਰਹੋਗੇ, ਫਾਇਦੇ ਚ ਰਹੋਗੇ ਜੇ।
ਆਖੇ ਲੱਗੀ ਦਾ ਆ ਪੁੱਤਾ, ਫੜ ਲਾ ਕੈਂਚੀ, ਕੈਂਚੀ ਫੜ ਲਾ, ਮਾਰੂਗਾ ਕਿਸੇ ਨੇ। ਆ ਵੀਰੇ ਆਇਓ, ਮਾੜਾ ਜਿਹਾ ਥੋੜਾ ਜਿਹਾ ਕਰੋ, ਆ ਜਾਓ।
ਨਹੀਂ, ਉਹ ਨਹੀਂ ਯਾਰ, ਮੰਨ ਲਿਆ ਕਰੋ ਕਿਸੇ ਦੀ ਗੱਲ, ਮੰਨ ਲਿਆ ਕਰੋ ਵੀਰ ਮੇਰੇ, ਨਹੀਂ ਜਾਣਾ ਅਸੀਂ,
ਆ ਕੱਪੜੇ ਮੈਂ ਫੜ ਲੈਣਾ ਵਾ। ਓਏ ਕੋਈ ਗੱਲ ਨਹੀਂ ਆ, ਤੇ
ਸਵੇਰੇ ਇੱਥੇ
ਅਸੀਂ ਨਹੀਂ ਜਾਣਾ।
ਉਠੋ,
ਪ੍ਰੋਗਰਾਮ ਆ, ਸਵੇਰੇ ਹੀ ਕੱਢ ਲਓ।
ਅਸੀਂ
ਆਹੋ
ਪਰਸੋਂ ਆ ਜਾਓ, ਕੋਈ ਗੱਲ ਨਹੀਂ।
ਅਸੀਂ ਸਵੇਰੇ ਸੁੱਖ ਤੇ ਚੱਲ ਜਾਂਗੇ, ਹੋਰ ਦੱਸੋ।
ਸਵੇਰੇ ਇੱਥੇ ਸੰਗਰਾਂਦ ਵਾ, ਪ੍ਰੋਗਰਾਮ ਸਵੇਰੇ ਮਤਲਬ ਹੋ ਜਾਏਗਾ, ਬਲਕਿ ਆ ਜਾਓ, ਕੋਈ ਚੱਕਰ ਨਹੀਂ।
ਆਇਓ ਵੀਰ, ਮਾੜਾ ਜਿਹਾ, ਇਹਨੇ ਇਦਾਂ ਕਰਨਾ, ਕੋਈ ਗੱਲ ਨਹੀਂ, ਉਠੋ, ਸਵੇਰੇ ਫੇਰ ਆ ਜਾਓ।
ਨਹੀਂ, ਅਸੀਂ ਇੱਥੋਂ ਨਹੀਂ, ਅਸੀਂ ਅਸੀਂ ਮੜਿਆਂ ਜਾ ਕੇ ਰਹਾਂਗੇ।
ਤੁਸੀਂ ਆ ਜਾਓ, ਕੋਈ ਗੱਲ ਨਹੀਂ।
ਚਲੋ ਮੜੀਆਂ ਚੱਲ ਜਾਂਦੇ ਆਪਾਂ, ਚੱਲ ਆ ਜਾਓ।
ਨਹੀਂ ਨਹੀਂ, ਤੁਸੀਂ ਜਾਓ, ਅਸੀਂ ਮੜਿਆਂ ਅਸੀਂ ਇਕੱਲੇ ਮੜਿਆਂ ਜਾਵਾਂਗੇ, ਤੁਸੀਂ ਜਾਓ।
ਓਏ ਉਠੋ, ਉਠੋ ਸਹੀ ਫਿਰ, ਇੱਥੋਂ ਤੋਂ ਉਠੋ।
ਨਹੀਂ, ਅਸੀਂ ਆਪੇ ਚੱਲ ਜਾਂਗੇ।
ਆ ਵੀਰੇ ਫੜਿਓ ਮਾੜਾ ਜਿਹਾ,
ਹਾਂ, ਇੱਥੋਂ ਉੱਠ ਜਾਣੇ ਵੀਰ ਮੇਰਾ, ਕਿਉਂ ਕਰਨ ਡਏ ਤੁਸੀਂ ਇਹੋ ਜਿਹਾ ਕੰਮ?
ਰੂਮ ਹੈਗਾ ਵਾ ਲਾਗੇ ਇੱਥੇ, ਇਸੇ ਪਿੰਡ 'ਚ ਹੈਗਾ ਵਾ।
ਆਖੇ ਲੱਗੀ ਦਾ ਹੁੰਦਾ ਵਾ।
ਤੇ ਅਸੀਂ ਮੜਿਆਂ ਜਾਵਾਂਗੇ, ਇੱਥੇ ਨਹੀਂ, ਅਸੀਂ ਮੜਿਆਂ ਜਾ
ਚੱਲ ਵਿੱਚ ਪਾ ਲਾ, ਵਿੱਚ ਤੇ ਪਾ ਲਾ,
ਇਹਦੇ ਇਹ ਇਹ ਚ ਪਾ ਦੋ।
ਕੀ ਕਰਨ ਡਏ ਯਾਰ?
ਆ ਵਿੱਚ ਪਾ ਲਾ।
ਮੜਿਆਂ ਜਾਈ ਤੇ ਚੱਲ ਜਾਂਗੇ, ਇੱਥੋਂ ਛੱਡ ਦੇਣੇ ਆ ਘਰ, ਹੋਰ ਦੱਸੋ।
ਚਲੋ ਉਠੋ ਫਿਰ, ਉਠੋ।
ਬਸ ਤੁਸੀਂ ਤੁਹਾਡੇ ਨਾਲ ਨਹੀਂ ਜਾਣਾ ਆਪਾਂ ਕਿਤੇ ਵੀ।
ਆ ਏਦਾਂ ਆਖੇ ਨਹੀਂ ਲੱਗੀਦਾ, ਆਖੇ ਨਹੀਂ ਲੱਗਣਾ।
ਨਹੀਂ ਨਹੀਂ ਜਾ ਸਕਦੇ ਵੀਰ ਮੇਰਾ, ਨਹੀਂ ਨਹੀਂ ਜਾ ਸਕਦੇ ਵੀਰ ਮੇਰਾ, ਉਹ ਨਹੀਂ ਜਾ ਸਕਦੇ, ਨਹੀਂ ਜਾ ਸਕਦੇ।
ਚਲੋ ਉਠੋ। ਆ ਵੀਰੇ ਠਾਇਓ, ਮੇਰੇ ਤੋਂ ਮੇਰੇ ਤੋਂ ਪਾ- ਜ਼ੋਰ ਨਹੀਂ ਪੈਂਦਾ, ਨਹੀਂ ਤਾਂ ਮੈਂ ਠਾ ਲੈਣਾ।
ਮੋਹ ਠਾਈ ਨਾਲ।
ਨਹੀਂ ਜਾ ਸਕਦੇ ਤੁਸੀਂ, ਨਹੀਂ ਜਾ ਸਕਦੇ ਉੱਥੇ, ਉੱਥੇ ਨਹੀਂ
ਆਜੋ ਆਜੋ।
ਆਖੇ ਲੱਗੀ ਤਾਂ ਵੀਰ ਜੀ ਆ ਜਾਓ।
ਜਾ ਸਕਦੇ। ਅਸੀਂ ਮੜੀਆਂ ਜਾ ਸਕਦੇ, ਇੱਥੇ ਨਹੀਂ ਜਾ ਸਕਦੇ।
ਕੋਈ ਨਹੀਂ ਵੀਰ, ਕੋਈ ਨਹੀਂ ਗੱਲ ਵੀਰ ਜੀ, ਮੜੇ ਚੱਲ ਜਾਓ ਕੋਈ ਨਹੀਂ।
ਨਹੀਂ, ਉੱਥੇ ਜਾਣੇ ਫਿਰ ਉੱਥੋਂ ਅਸੀਂ ਚੱਲ ਜਾਣੇ, ਇੱਥੇ ਹੀ ਚੱਲ ਜਾਣੇ ਬਸ।
ਆਜੋ, ਆ ਲੋਈ ਫੜ ਲਾ,
ਛੱਡ ਦੇ
ਆ ਚੱਪਲਾਂ ਫੜ।
ਇਹਨੂੰ ਫੜ ਲਓ ਨਾਲ ਹੀ।
ਆ ਜਾਓ, ਆ ਜਾਓ, ਉੱਥੇ ਛੱਡ ਦਿੰਦੇ
ਆ ਜਾਓ ਵੀਰ
ਬਾਂਹ, ਛੱਡ ਦੇ ਵੀਰ
ਤੁਹਾਨੂੰ।
ਜੀ, ਆ ਜਾਓ।
ਮੇਰਾ, ਬਾਂਹ ਛੱਡ ਦੇ ਬੰਦਾ।
ਆ ਵੀਰ ਦਾ ਸ਼ੀਸ਼ਾ ਆ, ਵੀਰ ਦਾ ਸ਼ੀਸ਼ਾ ਪਾ ਦਿਓ।
ਅਸੀਂ ਆਪੇ ਚੱਲ ਜਾਣੇ, ਮੜੀਆਂ ਚੱਲ ਜਾਣੇ
ਆ ਸ਼ੀਸ਼ਾ ਵੀ ਆ ਵੀਰ ਦਾ ਹੀ ਸ਼ੀਸ਼ਾ ਵੀ ਹੈ।
ਆ ਆ ਵੀ
ਆ ਸ਼ੀਸ਼ਾ ਪਾ ਦਿਓ ਵੀਰ ਦਾ।
ਅਸੀਂ। ਇਹ ਤਾਂ ਛੱਡ ਹੀ ਦੇਣੇ।
ਆ ਕੁੰਡੀ ਵੀ ਇਹਦੀ ਆ।
ਹੋਰ ਦੱਸੋ, ਸਾਨੂੰ
ਆ ਲੈ,
ਆ ਕੁੰਡੀ ਵੀ ਵੀਰ ਦੀ।
ਨਹੀਂ, ਸਾਨੂੰ ਨਹੀਂ ਵੀਰ।
ਆ ਇਹਨੂੰ ਫੜਿਓ ਵੀਰ, ਆ ਜਾਣਾ ਇਹਨੇ।
ਆ ਚੱਪਲਾਂ ਲੈ।
ਇਹ ਦੂਜਾ ਗੱਡੀ ਚਾਬੀ
ਜਾਓ ਤੁਸੀਂ,
ਅਗਰਬੱਤੀ ਵੀਰ ਜੀ।
ਇਹ ਫੜ ਲਓ ਪੁੱਤ, ਫੜ ਲਓ। ਮੈਂ ਕਿਹਾ ਵੱਜੂਗਾ ਕਿਸੇ ਦੇ।
ਅਸੀਂ ਆਪੇ ਜਾਣਾ, ਤੁਸੀਂ ਨਹੀਂ ਜਾਣਾ ਮਗਰ ਸਾਡੇ।
ਆ ਠੀਕ।
ਚਾਬੀ ਦੀ ਗੱਡੀ ਦੀ ਗੱਡੀ ਅਨਲੌਕ ਕਰ ਦੇਗੇ।
ਠੀਕ ਹੈ ਨਾ?
ਅਗਰਬੱਤੀ ਵੀਰ ਜੀ ਆ ਫੜ ਲਓ।
ਜਾਓ ਤੁਸੀਂ, ਆਪੇ ਚੱਲਾਂਗੇ ਅਸੀਂ, ਮੜੀਆਂ ਚੱਲ ਜਾਂਗੇ, ਮੜੀਆਂ ਚ ਰਹਿਣਾ ਤਾਂ ਮੜੀਆਂ।
ਅਗਰਬੱਤੀ ਓਏ ਮੜੀਆਂ ਚੀਜ਼ਾਂ। ਉਹ ਵੀਰ ਮਾੜਾ ਜਿਹਾ ਫੜੋ ਇਹਨੂੰ ਨਾਲ।
ਲੈ ਕੋਈ ਨਹੀਂ,
ਤੁਸੀਂ ਨਹੀਂ ਜਾਣਾ ਵੀਰ ਮੇਰੇ,
ਨਹੀਂ ਜਾਂਦੇ, ਨਹੀਂ ਜਾਂਦੇ,
ਆ ਚੱਪਲਾਂ ਪਾ ਲਾ ਪੁੱਤ,
ਤੁਸੀਂ ਆਪਣਾ ਉੱਥੇ ਜਾਣਾ ਚੱਲ ਜਾਓ, ਠੀਕ ਹੈ?
ਚੱਪਲ ਪਾਓ ਪਹਿਲਾਂ।
ਚੱਪਲ ਪਾ ਲਾ,
ਉੱਥੇ ਜਾਣਾ ਚੱਲ ਜਾਓ, ਉੱਥੇ
ਨਹੀਂ ਜਾਂਦੇ।
ਚੱਪਲ ਪਾਓ। ਚਲ ਆ ਜਾਂਦੇ, ਛੱਡ ਜਾਂਦੇ ਤੈਨੂੰ।
ਕਰ ਲਓ ਇਕੱਠਾ ਕਰ ਲੈਂਦੇ ਵੀਰ, ਸਮਾਨ ਇਕੱਠਾ ਕਰ ਸਮਾਨ ਕਰ ਲੈਂਦੇ।
ਜਾਂਦੇ ਛੱਡ ਜਾਂਦੇ ਤੈਨੂੰ।
ਚੱਪਲ ਪਾ ਲਾ।
ਨਹੀਂ, ਗੁਰੂ ਦਾ ਇੱਥੇ ਲੰਗਰ ਵਾ ਤੇ ਚੀਜ਼ਾਂ ਤੋਂ ਜੇਬ 'ਚ ਕਿਹੋ ਜਿਹੀਆਂ ਪਾਈ ਫਿਰਦਾ।
ਤਾਂ ਤਾਂ ਹੀ ਅਸੀਂ ਚੱਲੇ, ਤਾਂ ਹੀ ਅਸੀਂ ਚੱਲਦੇ ਹਾਂ ਫਿਰ, ਤਾਂ ਹੀ ਚੱਲੇ ਵੀਰ ਮੇਰਾ, ਤਾਂ ਹੀ ਚੱਲੇ, ਕੋਈ ਹੋਰ ਟੈਨਸ਼ਨ ਨਹੀਂ ਸਾਨੂੰ। ਇਹ ਚੱਲ ਜਾਂਗੇ, ਮੜੀਆਂ ਚੱਲ ਜਾਂਗੇ, ਕੋਈ ਪਰਵਾਹ ਨਹੀਂ, ਮੜੀਆਂ ਚੱਲ ਜਾਂਗੇ। ਹੋਰ ਦੱਸੋ, ਨਹੀਂ ਨਹੀਂ ਪਰਵਾਹ ਨਹੀਂ ਤੇ ਮੜੀਆਂ ਚ ਸੌਂ ਕੇ ਅੱਗੇ ਵੀ ਜਾ ਕੇ ਵੀਰ ਮੇਰੇ ਫੇਰ ਚੱਲ ਜਾਂਗੇ, ਕੋਈ ਉਹ ਨਹੀਂ।
ਆ ਵੀਰ ਆਵੇ ਕਿੱਡੇ ਸੋਹਣੇ ਨੇ ਰੂਮ ਬਣੇ ਇੱਥੇ ਇਹਨਾਂ ਦੇ।
ਠੀਕ ਹੈ।
ਆ ਜਾ
ਆਵੇ ਇਸੇ ਪਿੰਡ 'ਚ ਹੀ ਰੂਮ ਇਹਨਾਂ ਦੇ, ਉੱਥੇ ਰਹਿ ਪਾ।
ਅਸੀਂ ਨਹੀਂ, ਅਸੀਂ ਨਹੀਂ।
ਫਾਲਤੂ ਦੇ ਪਏ ਨੇ ਰੂਮ।
ਆ ਜਾ ਵੀਰ, ਮਾੜਾ ਇਹਨੂੰ ਧੋਕਾ ਮਾਰਿਆ ਨਾ, ਇਹਨੇ ਸੈੱਟ ਹੋ ਜਾਣਾ।
ਲੱਖ ਰੁਪਇਆ ਕਮਰਾ ਦੇਣ ਦੇ, ਸਭ ਕੁਝ ਦੇਣਗੇ ਤੈਨੂੰ, ਪੱਖਾ ਲੱਗਾ, ਰੋਟੀ ਦੇਣਗੇ,
ਇਹਨੂੰ ਮਾੜਾ ਜਿਹਾ ਥੋੜੀ ਸਖਤੀ ਵਰਤੀ ਨੇ, ਇਹਨੇ ਆਪੇ ਸੈੱਟ ਹੋ ਜਾਣਾ।
ਬਾਬਾ ਜੀ ਆ
ਥੋੜਾ ਜਿਹਾ
ਕੋਈ ਤੰਗੀ ਆਉਣੀ ਨਹੀਂ ਤੈਨੂੰ ਕੋਈ।
ਕਮਰੇ ਨੰਬਰ ਦੋ ਆਪਣਾ
ਥੋੜਾ ਧੋਕੇ ਨਾਲ ਕੰਮ ਕਿਹਾ ਨਾ, ਇਹਨੇ ਮੰਨ ਜਾਣਾ ਉਸ ਵੇਲੇ।
ਵਧੀਆ ਰੂਮ ਹੈਗਾ ਇਹਨਾਂ ਦਾ ਇੱਥੇ। ਆ ਵੀਰ ਜੀ ਨੂੰ ਰੂਮ ਦੇ ਦਿਓ
ਲੰਗਰ ਚ ਪਾ ਦਿਓ।
ਹਾਂ ਠੀਕ ਹੈ ਜੀ।
ਵੀਰ ਜੀ ਨੂੰ।
ਇਹਨੂੰ ਕਮਰਾ ਦੇ ਦਿਓ ਉਹਨਾਂ ਜਿਹੜਾ ਤੁਸੀਂ ਕਹਿੰਦੇ ਨਾ ਕਮਰਾ ਸਾਡੇ ਕੋਲ।
ਨਹੀਂ, ਅਸੀਂ ਕਮਰਾ ਨਹੀਂ ਦੇਣਾ।
ਉਹ ਮਾੜਾ ਜਿਹਾ ਵੀਰ ਇਹਨੂੰ ਥੋੜਾ ਜਿਹਾ ਧੋਕੇ ਨਾਲ ਕੋਈ ਵੇਖੀ ਆਉਂਦਾ ਏ।
ਇੱਕ ਮਿੰਟ, ਤੁਸੀਂ ਕੀ ਕਰਨ ਦੇ ਹੋ ਯਾਰ?
ਆ ਜਾਓ, ਆ ਜਾਓ,
ਇਹ ਫੜੋ ਨਾ, ਅਸੀਂ ਆਪੇ ਚੱਲ ਜਾਂਗੇ।
ਜੇ ਤਾਂ ਨਹੀਂ ਨਾ ਪਸੰਦ ਤਾਂ ਆ ਜੀ ਯਾਰ।
ਆ ਜਾ।
ਚਲ ਆ,
ਉਹ ਮੋਹਨ ਮੋਹਨ ਫੜ
ਜੇ
ਨਹੀਂ, ਅਸੀਂ ਆਪੇ ਚੱਲ।
ਇਹਨੂੰ।
ਨਹੀਂ ਪਸੰਦ ਉਹਦੇ
ਭਾਈ ਗੱਡੀ 'ਚ ਨਹੀਂ ਜਾਣਾ ਵੀਰ ਮੇਰਾ, ਨਹੀਂ ਜਾਣਾ ਗੱਡੀ 'ਚ,
ਚਲ ਆ, ਕੋਈ ਨਹੀਂ, ਚਲ ਆ ਤੈਨੂੰ। ਉਹ ਚਲ ਆ, ਤੈਨੂੰ ਛੱਡ ਦਿੰਨੇ ਆ ਨਾ।
ਆ ਜਾਓ, ਕੋਈ ਗੱਲ ਨਹੀਂ। ਨਹੀਂ ਜਾਂਦੇ ਗੱਡੀ 'ਚ, ਨਹੀਂ ਜਾਂਦੇ ਗੱਡੀ 'ਚ।
ਚਲ ਆ, ਚਲ ਆ ਜਾ ਨਾ, ਤੈਨੂੰ
ਨਹੀਂ ਗੱਡੀ 'ਚ ਨਹੀਂ ਜਾਣਾ।
ਕਹਿੰਦੇ ਨਹੀਂ
ਛੱਡ ਦਿੰਨੇ।
ਆ ਹੱਥ ਤੇ ਛੱਡ ਦੇ ਵੀਰ ਮੇਰਾ, ਉਹ ਹੱਥ ਛੱਡ ਦੇ ਵੀਰ, ਮੈਂ ਚੰਗੀ ਗੱਲ
ਮੈਂ ਕਿਹਾ ਉੱਥੇ ਛੱਡ ਦਿੰਨੇ ਤੈਨੂੰ।
ਛੱਡ ਦੇ ਮੋਹਨ, ਛੱਡ ਦੇ, ਛੱਡ
ਜਾਂਦੇ,
ਆ, ਛੱਡ ਦੇ ਹੱਥ,
ਦੇ, ਛੱਡ ਦੇ।
ਚੱਲ ਚੱਲ,
ਆ ਜਾ,
ਛੱਡ ਦੇ ਹੱਥ,
ਜਾਂਦੇ ਆ ਜਾ, ਛੱਡ ਦੇ। ਚੱਲ ਆ ਜਾ।
ਆ ਜਾ
ਛੱਡ ਦੋ ਹੱਥ, ਕੋਈ ਹੱਥ ਫੜਨ ਦੀ ਨਹੀਂ ਲੋੜ, ਅਸੀਂ ਆਪੇ ਚੱਲ ਜਾਣਾ ਵੀਰ, ਅਸੀਂ ਆਪੇ ਚੱਲ ਜਾਂਗੇ।
ਯਾਰ, ਆ ਚਲਾ ਮੇਰੇ ਨਾਲ। ਏ ਵੀਰ ਇਹਨੂੰ ਫੜ, ਇਹਨੂੰ ਇਹਨੇ ਇਹਨੇ ਘੰਟਾ ਲੈਣਾ।
ਉਹ ਨਹੀਂ, ਆਪੇ ਚੱਲ ਜਾਂਗੇ, ਆਪੇ ਚੱਲ ਜਾਂਗੇ।
ਚਲਾ ਜਾ, ਆ ਫੜ, ਆ ਫੜ ਨਾਲ।
ਉਹ ਕਹਿਣ ਦੇ ਨਹੀਂ ਫੜੋ ਇੱਧਰ, ਆਪੇ ਚੱਲ ਜਾਂਗੇ ਯਾਰ, ਕੀ ਕਰਨ ਦੇ ਹੋ?
ਸਮਾਨ ਫੜ ਦੇ, ਫੜ
ਹੈ ਕਮਾਲ ਦੀ। ਗੱਡੀ 'ਚ ਨਹੀਂ ਜਾਣਾ ਆਪਾਂ ਕਿਤੇ ਵੀ।
ਕੋਈ ਗੱਲ ਨਹੀਂ, ਗੱਡੀ 'ਚ ਨਾ ਜਾਈ ਯਾਰ।
ਉਹ ਨਹੀਂ ਯਾਰ, ਉਹ ਗੱਡੀ 'ਚ ਨਹੀਂ ਜਾਣਾ ਯਾਰ, ਉਹ ਨਹੀਂ ਜਾਣਾ,
ਆਖੇ ਆਖੇ ਲੱਗੀ ਦਾ, ਆਖੇ ਲੱਗੀ ਦਾ
ਰੂਮ ਇਹਨਾਂ ਕੋਲ ਬੜਾ ਵਧੀਆ ਰੂਮ ਆ, ਵਧੀਆ ਰੂਮ
ਉਹ ਨਹੀਂ ਜਾਣਾ ਕਰੇ ਹੋਰ ਕਿਆ ਜਾਣਾ ਫਿਰ ਉੱਥੇ?
ਇਹਨੇ ਉਸੇ ਵੇਲੇ ਬਹਿ ਜਾਣਾ। ਆ ਜਾ,
ਨਹੀਂ, ਗੱਡੀ 'ਚ ਨਹੀਂ ਜਾਣਾ, ਉਹ ਨਹੀਂ ਜਾਣਾ ਵੀਰ ਮੇਰਾ।
ਆ ਵੀਰ ਦਾ ਸਮਾਨ ਡਿੱਗੀ ਰੱਖ ਦੋ, ਆ ਵੀਰ ਦਾ ਸਮਾਨ ਡਿੱਗੀ ਰੱਖ ਦੋ ਯਾਰ।
ਇੱਥੇ ਬੈਠ।
ਡਿੱਗੀ ਰਾਤ ਜਾਂਦੇ ਲਾ ਦੇਣੇ ਤੈਨੂੰ।
ਉਹ ਗੱਡੀ ਨਹੀਂ ਜਾ ਜਾਣਾ, ਨਹੀਂ, ਉਹ ਨਹੀਂ ਜਾਣਾ ਵੀਰ ਮੇਰਾ, ਉਹ ਨਹੀਂ ਜਾਣਾ, ਮੰਨ ਲਿਆ, ਉਹ ਨਹੀਂ ਜਾਣਾ ਯਾਰ, ਉਹ
ਆ ਰਹਿ ਇਹ ਵੀਰੇ ਬਿਠਾਇਓ ਇਹਨੂੰ, ਬਿਠਾਇਓ ਇਹਨੂੰ, ਬਿਠਾਇਓ ਇਹਨੂੰ। ਇੱਕ ਵਾਰੀ ਗੱਡੀ 'ਚ ਬਹਿ ਕੇ ਇਹਨੇ ਚੁੱਪ ਹੋ ਜਾਣਾ ਇਹਨੇ।
ਚੱਲ ਜਾਂਦੇ, ਜਾਂਦੇ ਲਾ ਦੇਣੇ ਤੈਨੂੰ।
ਨਹੀਂ ਜਾਣਾ ਵੀਰ ਮੇਰਾ, ਨਹੀਂ ਜਾਣਾ, ਨਹੀਂ ਜਾਣਾ,
ਬੈਠ ਜਾ ਵੀਰੇ, ਗੱਡੀ 'ਚ ਬਹਿ ਕੇ ਇਹਨੇ ਸੈੱਟ ਹੋ
ਜਾਂਦੇ ਲਾ ਦੇਣੇ ਤੈਨੂੰ।
ਉਹ ਨਹੀਂ ਜਾਣਾ ਯਾਰ।
ਜਾਣਾ ਇਹਨੇ।
ਓਏ ਮੰਨ ਲਿਆ ਕਰੋ ਯਾਰ, ਕੀ ਦਿਮਾਗ ਹੋਇਆ ਯਾਰ।
ਬਹਿ ਜਾ।
ਨਾ ਕਰੋ ਵੀਰ ਮੇਰੋ, ਨਾ ਕਰੋ, ਨਾ ਕਰੋ ਵੀਰ ਮੇਰੋ, ਨਾ ਕਰੋ।
ਬਿਠਾ ਲਓ, ਬਿਠਾ ਦਿਓ ਇਹਨੂੰ, ਬਿਠਾ ਦਿਓ ਥੋੜਾ ਥੋੜਾ ਕੁ
ਜੋ ਕਿਹਾ ਮੈਂ ਆਪੇ ਚੱਲ ਜਾਗਾ ਯਾਰ। ਨਹੀਂ ਯਾਰ, ਮੈਂ ਨਹੀਂ ਜਾਣਾ, ਨਹੀਂ ਗੱਡੀ 'ਚ ਬਹਿਣਾ ਯਾਰ।
ਬਿਠਾ ਦਿਓ।
ਸਮਾਨ ਵਿੱਚ ਰੱਖ ਦੇ, ਡਿੱਗੀ ਰੱਖ ਆ ਮੇਰੇ ਡਿੱਗੀ
ਬਹਿ ਜਾ ਜਾ ਮੇਰਾ ਭਰਾ, ਬਹਿ ਜਾ।
ਉਹ ਯਾਰ ਨਹੀਂ ਬਹਿਣਾ ਯਾਰ, ਉਹ ਨਹੀਂ ਬਹਿਣਾ ਯਾਰ, ਉਹ ਨਹੀਂ ਬਹਿਣਾ ਯਾਰ, ਜੋ ਕਿਹਾ ਉਹ ਨਹੀਂ
ਆਖੇ ਲੱਗ ਜਾਂਦਾ। ਜੇ ਤੈਨੂੰ ਰੂਮ ਨਾ ਨਾ ਪਸੰਦ ਹੋ ਤਾਂ ਆ ਜੀ,
ਇਹਨੇ ਵੀ ਇਹਨੂੰ ਇਹਨੂੰ ਬਿਠਾ, ਇਹਨੇ ਬਹਿ ਜਾਣਾ।
ਬਹਿਣਾ, ਉਹ ਨਹੀਂ ਬਹਿਣਾ। ਉਹ ਯਾਰ ਵੀਰ ਮੇਰੇ ਕੀ ਕਰਦੇ ਹੋ
ਬਿਠਾ ਦਿਓ, ਮਗਰ ਆ ਜਾਓ। ਬਿਠਾ ਦਿਓ ਇਹਨੂੰ।
ਵੀਰ? ਰਹਿਣ ਦੋ ਯਾਰ, ਰਹਿਣ ਦੋ ਵੀਰ, ਕੀ ਕਰਦੇ ਹੋ?
ਮੇਰਾ ਵੀਰ ਬਹਿ ਜਾ,
ਉਹ ਕੀ ਕਰਨ ਦਿਓ?
ਬਿਠਾ ਬਿਠਾ। ਓ ਯਾਰ ਬਹਿ ਜਾ, ਮੰਨ ਹਾਂ, ਇੱਥੇ ਪੁਲਿਸ ਆ ਗਈ ਫੇਰ ਔਖਾ ਸੌਖਾ ਰਹੇਗਾ।
ਉਹ ਫਿਰ ਕੀ ਕਰਨ? ਕੋਈ ਗੱਲ ਨਹੀਂ ਵੀਰ।
ਆਹੋ, ਬਿਠਾਓ ਵੀਰ ਇਹਨੂੰ।
ਹਾਂ, ਸਿਰ ਨਾ ਪਾਉਣਾ ਮਾੜਾ ਕੁਛ ਨਹੀਂ ਹੁੰਦਾ ਜੀ।
ਹਾਂ, ਬਿਠਾ, ਬਸ ਬਹਿ ਗਿਆ। ਇੱਕ ਇਹਨੇ ਤੇ ਮੈਂ ਇੱਕ ਮੈਂ ਬਹਿ ਜਾਣਾ ਨਾਲ ਇਹਦੇ।
ਮਰੋ ਦੇ
ਹਾਂ, ਮੈਂ ਬਹਿ ਜਾਣਾ ਨਾਲ, ਬਹਿ ਜਾ।
ਕਿੰਨੇ ਬਹਿਣਾ ਵਿੱਚ ਜੀ?
ਸੌ ਡੰਡਾ ਦੇ ਦਿਓ।
ਆਵੇ ਡੰਡਾ ਵੇਖੇ।
ਡੰਡਾ ਵਿੱਚ ਹੀ ਦੇ ਦਿਓ ਵੀਰ ਦਾ। ਮਗਰ ਆਦੀ ਡਿੱਗੀ ਚ ਡਿੱਗੀ ਰੱਖ ਦਿੰਦੇ ਆ।
ਨਹੀਂ ਨਹੀਂ, ਇਹਦੇ ਫੜਾ ਦੇਣਾ ਹੁਣ, ਇਹਨੇ ਸੈੱਟ ਹੋ ਜਾਣਾ, ਕੋਈ ਚੱਕਰ ਨਹੀਂ ਹੁਣ। ਹਾਂ, ਨਹੀਂ, ਧੰਨਵਾਦ ਵੀਰ ਜੀ ਬਹੁਤ ਬਹੁਤ ਤੁਹਾਡਾ, thank ਯੂ, ਧੰਨਵਾਦ ਤੁਹਾਡਾ।
ਤੁਹਾਡਾ ਧੰਨਵਾਦ ਮਹਾਰਾਜ।
ਓਕੇ ਵੀਰ ਜੀ, ਧੰਨਵਾਦ ਜੀ, Thank you ਵੀਰ ਜੀ।
ਸਾਨੂੰ ਇਹ ਵਿਚਾਰਾ ਆਇਆ ਵਾ, ਜੋ ਵੀ ਹੈ ਵਾ ਠੀਕ।
ਮੈਂ ਕਿਹਾ ਨਾ ਹੁਣ ਗੱਡੀ 'ਚ ਬਹਿ ਕੇ ਹੁਣ ਸੈੱਟ ਹੋ ਜਾਣਾ ਇਹਨੇ। ਹਾਂ, ਓਕੇ, thank you, ਧੰਨਵਾਦ ਜੀ ਤੁਹਾਡਾ, ਧੰਨਵਾਦ ਵੀਰੇ, thank you ਜੀ, ਧੰਨਵਾਦ।
ਚੰਗਾ ਭਾਜੀ।
ਚੰਗਾ, ਧੰਨਵਾਦ ਭੈਣੋ।
ਸਾਰਿਆਂ ਦਾ ਧੰਨਵਾਦ ਜੀ। ਓਕੇ ਵੀਰ ਜੀ।
ਓਕੇ, ਤੁਹਾਨੂੰ ਬਹੁਤ ਬਹੁਤ ਧੰਨਵਾਦ, ਤੁਸੀਂ ਸੇਵਾ ਦਾ ਮੌਕਾ ਦਿੱਤਾ ਤੁਸੀਂ।
ਉਹਨੂੰ ਜਾਣਦੇ ਨਹੀਂ ਵੀਰ ਨੇ, ਅਸੀਂ ਆਪ ਦੁਖੀ ਨਹੀਂ,
ਕੋਈ ਗੱਲ ਨਹੀਂ ਭਰਾ, ਕੋਈ ਗੱਲ ਨਹੀਂ, ਚਲਾ।
ਅਸੀਂ ਜਾਣਦੇ ਨਹੀਂ ਵੀਰ ਮੇਰਾ।